ਇਹ ਲੱਕੜ ਦਾ ਬਣਿਆ ਗਲਾਸ ਜਿਹਦੇ 'ਚ ਰੱਖ ਕੇ ਕਹਿੰਦੇ ਆ ਵੀ ਪਾਣੀ ਪੀਣਾ ਹੁੰਦਾ ਆ, ਤੋਂ ਇੱਥੇ ਵੇਚ ਰਹੇ ਨੇ ਆ।
ਦਾ ਅਚਾਰ ਆਮ ਨਹੀਂ ਬੰਦਾ ਪਾ ਸਕਦਾ। ਇਹ ਮੂੰਗਰਿਆਂ ਦਾ ਅਚਾਰ ਪਾਇਆ ਵਾ ਮੇਰਾ।
ਹਾਂ, ਦੇਖਣ ਨੂੰ ਔਲੇ ਲੱਗਦੇ ਆ ਬਾਹਰੋਂ ਹੈ।
ਹਾਂਜੀ ਹਾਂਜੀ, ਦੇਖਣ ਨੂੰ ਔਲੇ ਲੱਗਦਾ ਹੈ ਪਿਆਜ਼ ਦਾ।
ਪਿਆਜ਼ ਦਾ ਅਚਾਰ ਆ। ਹਾਂ, ਇਹ ਵੱਡਾ ਜਿਹੜਾ ਮਿਰਚ ਹੁੰਦਾ, ਭਰੀ ਹੋਈ ਮਿਰਚ ਆ।
ਹਾਂਜੀ, ਇਹ ਭਰ ਕੇ ਆ। ਆਹ ਗਾਜਰ ਗੋਭੀ ਦਾ ਅਚਾਰ ਆ, ਗੁੜ ਵਾਲਾ।
ਅੱਛਾ ਜੀ, ਗੁੜ ਵਾਲਾ।
ਗੁੜ ਤੇ ਸਿਰਕਾ।
ਅੱਛਾ, ਗੁੜ ਤੇ ਸਿਰਕਾ ਲਗਾਇਆ ਇਹਨੂੰ।
ਹਾਂਜੀ, ਇਹਦੀ ਸੇਲ ਆਪਣੀ ਬਹੁਤ ਜ਼ਿਆਦਾ ਵਾ।
ਅੱਛਾ ਜੀ, ਇਹ ਰਾਈ ਦੀ ਮਿਰਚ ਹੈ।
ਹਾਂਜੀ, ਆਰਗੈਨਿਕ ਹਲਦੀ ਲਈ ਹੋਈ ਹੈ, ਜਿਹੜੇ ਕਿਸਾਨ ਘਰੇ ਲਗਾਉਂਦੇ ਆ ਨਾ, ਉਹਨਾਂ ਤੋਂ ਆਪਾਂ ਸਿੱਧੀ ਲੈ ਕੇ ਅਚਾਰ ਬਣਾਇਆ।
ਹਾਂਜੀ, ਚਲੋ ਯਾਰ, ਆ ਡੇਲਾ, ਇਹ ਡੇਲੇ ਦਾ ਅਚਾਰ ਆ, ਡੇਲਿਆਂ ਦਾ ਬਹੁਤ ਸੋਹਣਾ ਹੁੰਦਾ ਇਹ।
ਇਹ ਲਸੂੜਾ ਹੈ ਜੀ, ਇਹ ਲਸੂੜਾ ਅਚਾਰ ਹੈ।
ਤੇ ਆ ਚੱਕੋ, ਮੈਂ ਤਾਂ ਹੀ ਪੁੱਛਿਆ।
ਇਹ ਸਾਡੇ ਏਰੀਆ ਦੀ ਬਹੁਤ ਖਾਸ ਚੀਜ਼ ਆ, ਹੱਥੋਂ ਹੱਥੀਂ ਵਿਕਦੀ ਹੈ ਜੀ।
ਜਦੋਂ ਆਪਾਂ ਕਿਸਾਨ ਮੇਲੇ ਤੇ ਆਉਂਦੇ ਆ ਤਾਂ ਇੱਥੇ ਵੱਖ-ਵੱਖ ਕਿੱਤਿਆਂ ਨਾਲ ਜੁੜੇ ਹੋਏ ਲੋਕ ਵੀ ਆਉਂਦੇ ਆ। ਬਹੁਤ ਸਾਰੇ ਸੈਲਫ ਹੈਲਪ ਗਰੁੱਪ ਵੀ ਆਉਂਦੇ ਆ। ਸੈਲਫ ਹੈਲਪ ਗਰੁੱਪ ਜਿਹੜੇ ਕਿ ਵੱਖ-ਵੱਖ ਤਰ੍ਹਾਂ ਦੇ ਪ੍ਰੋਡਕਟ ਤਿਆਰ ਕਰਦੇ ਆ, ਘਰਾਂ ਤੋਂ ਤਿਆਰ ਕਰਦੇ ਆ ਲੋਕਲ ਲੈਵਲ 'ਤੇ, ਤੇ ਤਿਆਰ ਕਰਕੇ ਫਿਰ ਉਹ ਆਪਣੇ ਆਪ ਇੱਥੇ ਵੇਚਦੇ ਨੇ। ਤੇ ਕਈ ਆਪਣੇ ਪ੍ਰੋਡਕਟ ਆਪ ਤਿਆਰ ਕਰਕੇ ਨਿੱਜੀ ਤੌਰ 'ਤੇ ਵੀ ਲੈ ਕੇ ਆਉਂਦੇ ਆ। ਚੱਲ ਆ ਪਹਿਲਾਂ ਆਹੀ ਦਿਖਾ ਦਿੰਦੇ ਆ। ਇਹ 'ਤੇ ਲਿਖਿਆ ਇਹਨਾਂ ਨੇ ਅਸਲੀ ਗਲਾਸ, ਸ਼ੂਗਰ ਨੂੰ ਕੰਟਰੋਲ ਕਰਨ ਲਈ ਅਸਲੀ ਗਲਾਸ। ਇਹ ਇੱਕ ਲੱਕੜ ਦਾ ਗਲਾਸ ਜਿਵੇਂ ਬਣਿਆ ਆ, ਦੇਖ ਲਓ। ਤੇ ਇਹਨਾਂ ਦਾ ਦਾਅਵਾ ਆ ਕਿ ਇਹ ਸ਼ੂਗਰ ਨੂੰ ਕੰਟਰੋਲ ਕਰਨ ਦੇ ਲਈ ਲਾਭਦਾਇਕ ਆ। ਠੀਕ ਆ, ਇਹਨਾਂ ਦਾ ਦਾਅਵਾ ਆ, ਮੈਂ ਨਾਲ ਇਹ ਵੀ ਦੱਸ ਦਵਾਂ, ਸਾਡਾ ਦਾਅਵਾ ਨਹੀਂ ਹੈਗਾ ਇਹ। ਸੋ ਇਹ ਲੱਕੜ ਦਾ ਬਣਿਆ ਗਲਾਸ ਜਿਹਦੇ 'ਚ ਰੱਖ ਕੇ ਕਹਿੰਦੇ ਆ ਵੀ ਪਾਣੀ ਪੀਣਾ ਹੁੰਦਾ ਆ, ਤੋਂ ਇੱਥੇ ਵੇਚ ਰਹੇ ਨੇ। ਤੇ ਬੜਾ ਹੈਵੀ ਗਲਾਸ ਆ ਇਹ, ਤਾਂ ਲੈ ਕੇ ਆਏ ਹੋਏ ਆ ਦੋਸਤ। ਅੱਗੇ ਆ ਜਾਓ, ਅੱਗੇ ਆ। ਮੇਰਾ ਦਿਲ ਕਰਦਾ ਕਿ ਆਪਾਂ ਸੈਲਫ ਹੈਲਪ ਗਰੁੱਪਾਂ ਵੱਲ ਚੱਲੀਏ, ਕੀ ਖਿਆਲ ਆ ਤੁਹਾਡਾ ਜੀ? ਪਹਿਲ, ਪਹਿਲ, ਠੀਕ ਆ। ਪਹਿਲ, ਕਿੱਥੋਂ ਆਏ ਹੋ ਜੀ ਤੁਸੀਂ? ਉਸਤਾਦ ਕਰੀ ਰਿਕਾਰਡਿੰਗ ਔਨ। ਹਾਂਜੀ, ਤੁਸੀਂ ਕਿੱਥੋਂ ਆਏ ਹੋ ਜੀ?
ਸੰਗਰੂਰ ਤੋਂ ਆਏ ਹਾਂ ਜੀ ਅਸੀਂ।
ਮਾੜਾ ਜਿਹਾ ਫੜ ਲਓ ਮਾਈਕ ਕੋਲ ਆਪਣੇ। ਹਾਂਜੀ, ਸੰਗਰੂਰ ਤੋਂ ਆਏ ਆ। ਸੰਗਰੂਰ ਕਿਹੜਾ ਕਿਹੜਾ ਇਲਾਕਾ ਜੀ ਸੰਗਰੂਰ 'ਚ?
ਸਰ, ਤਹਿਸੀਲ ਧੂਰੀ, ਆਪਣਾ ਪਿੰਡ ਪੇਦਨੀ ਕਲਾਂ ਜੀ। ਹਾਂਜੀ
ਠੀਕ ਹੈ ਜੀ। ਕੀ ਕੀ ਲੈ ਕੇ ਆਏ ਤੁਸੀਂ?
ਸਰ, ਮੇਰਾ ਮੇਨ ਪ੍ਰੋਡਕਟ ਹੈਗਾ ਪੀਨਟ ਬਟਰ।
ਅੱਛਾ ਜੀ, ਇਹ ਆਪ ਤਿਆਰ ਕੀਤਾ?
ਹਾਂਜੀ। ਹਾਂਜੀ, ਆਪ ਤਿਆਰ ਕੀਤਾ ਵਿਦ ਹਨੀ, ਮਤਲਬ ਇਹਦੇ ਵਿੱਚ ਆਪਾਂ ਸ਼ੂਗਰ ਨਹੀਂ ਐਡ ਕਰਦੇ, ਇਹਦੇ ਵਿੱਚ ਆਪਾਂ ਹਨੀ ਐਡ ਕਰਦੇ ਹਾਂ ਸ਼ੂਗਰ ਤੋਂ।
ਅੱਛਾ ਅੱਛਾ, ਠੀਕ ਆ।
ਹਾਂਜੀ।
ਤੇ ਜਿਵੇਂ ਆ ਤੁਹਾਡਾ ਕਾਰਡ ਪਹਿਲਾਂ ਦੇ ਦਿਓ ਮੈਨੂੰ, ਆਪਾਂ ਪ੍ਰੋਡਕਟ ਬਾਅਦ ਚ ਦਿਖਾਲਦੇ ਆ। ਆ ਕਾਰਡ ਪਹਿਲਾਂ ਦੇਖ ਲਓ ਇਹਨਾਂ ਦਾ, ਆ ਇਹਦੇ ਤੇ ਨੰਬਰ ਵੀ ਲਿਖੇ ਹੋਏ ਆ ਯਾਰ। ਠੀਕ ਹੈ, ਪ੍ਰੋਡਕਟ ਨਾਲ ਨਾਲ ਦੇਖ ਲਿਓ, ਜੇ ਕਿਸੇ ਨੂੰ ਲੋੜ ਹੋਵੇ ਇਹਨਾਂ ਨੰਬਰਾਂ ਤੇ ਫੋਨ ਕਰ ਲਿਓ ਭੈਣ ਹੁਣਾਂ ਨੂੰ। ਤੇ ਹਾਂਜੀ ਭੈਣ ਜੀ, ਕੀ ਕੀ ਆ ਮਾੜਾ ਮੈਨੂੰ ਦੱਸ ਦਿਓ।
ਹਾਂਜੀ ਸਰ, ਜਿਵੇਂ ਆਪਣਾ ਪੀਨਟ ਬਟਰ ਹੋ ਗਿਆ।
ਓਕੇ,
ਹਾਂਜੀ, ਇਹ ਆਪਣੇ ਆਮਲੇ ਦਾ ਮੁਰੱਬਾ ਜੀ।
ਅੱਛਾ, ਠੀਕ ਆ।
ਹਾਂਜੀ। ਤੇ ਇਹ ਆਪਾਂ ਨੇ ਲਸਣ ਦਾ ਮੁਰੱਬਾ ਜੀ ਆ ਸ਼ਹਿਦ ਦੇ ਵਿੱਚ, ਕਿਉਂਕਿ ਸ਼ਹਿਦ ਵੀ ਆਪਣਾ ਖੁਦ ਦਾ ਹੀ ਹੈਗਾ। ਹਾਂਜੀ, ਇਹ ਗੁਲਾਗੰਦ ਪਾਈ ਹੈ ਜੀ ਆਪਾਂ ਸ਼ਹਿਦ ਦੇ ਵਿੱਚ। ਇੱਕ ਪੇੜ ਦਾ ਚੂਰਨ ਹੈ ਜੀ ਆਪਣਾ।
ਅੱਛਾ,
ਹਾਂਜੀ, ਇੱਕ ਆਂਵਲਾ ਕੈਂਡੀ, ਇਹ ਆਪਾਂ ਦੇਸੀ ਸ਼ੱਕਰ ਤੋਂ ਤਿਆਰ ਕੀਤੀ ਹੋਈ ਹੈ ਜੀ।
ਆ ਕੀ ਹੈ? ਅੱਛਾ, ਇਹ ਦੇਸੀ ਸ਼ੱਕਰ ਦੀ ਆ।
ਹਾਂਜੀ।
ਵਾਹ, ਇਹ ਤੁਸੀਂ ਸਾਰਾ ਪ੍ਰੋਡਕਟ ਜਿਵੇਂ ਆ ਧਨੀਆ ਪਾਊਡਰ ਹੈ, ਸੇਂਧਾ ਲੂਣ ਆ, ਦਲੀਆ ਹੋਊਗਾ, ਮੇਥੀ ਆ।
ਹਾਂਜੀ। ਹਾਂਜੀ, ਮੇਥੀ ਇਹ ਵੀ ਆਪਣੀ ਘਰ ਦੀ ਮੇਥੀ।
ਤੋ ਮੇਥੀ ਮਹਿਕ ਰਹੀ ਆ ਭਾਈ ਇਹਨਾਂ ਦੀ ਘਰ ਦੀ ਮੇਥੀ, ਕਾਫੀ ਮਹਿਕ ਆ ਰਿਹਾ ਆ। ਤੇ ਮੈਂ ਦੱਸ ਦਵਾਂ, ਇਹ ਦੇਖ ਲਓ ਇਹਨਾਂ ਦੇ ਇਹ ਸਾਰੇ ਆਪ ਤਿਆਰ ਕਰਦੀਆਂ।
ਹਾਂਜੀ, ਖੁਦ ਘਰੇ ਤਿਆਰ ਕਰਦੇ ਹਾਂ ਜੀ ਅਸੀਂ ਆਪ।
ਕਿੱਡਾ ਕੁ ਗਰੁੱਪ ਆ ਆਪਣਾ?
ਸਰ, ਅਸੀਂ 12 ਮੈਂਬਰਾਂ ਜੀ ਗਰੁੱਪ ਦੇ ਵਿੱਚ, ਤੇ 2019 ਦੇ ਵਿੱਚ ਅਸੀਂ ਗਰੁੱਪ ਨਾਲ ਜੁੜੇ ਸੀਗੇ, ਤੇ 2022 ਦੇ ਵਿੱਚ ਮੈਂ KVK Sangrur ਤੋਂ ਟ੍ਰੇਨਿੰਗ ਲੈਤੀ ਸੀਗੀ ਪੀਨਟ ਬਟਰ ਦੀ, ਤੇ ਅਪ੍ਰੈਲ ਦੇ ਵਿੱਚ ਮੈਂ ਟ੍ਰੇਨਿੰਗ ਲੈਤੀ ਸੀ ਤੇ ਮਈ ਦੇ ਵਿੱਚ ਕੰਮ ਸਟਾਰਟ ਕਰ ਲਿਆ ਸੀਗਾ।
ਹੂੰ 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 ਅੱਛਾ, ਮੈਨੂੰ ਇਹ ਦੱਸ ਦਿਓ ਲੋਕਾਂ ਦਾ ਜਿਹੜਾ ਤੁਹਾਡਾ ਰਿਸਪੌਂਸ ਆ ਕਿੱਦਾਂ ਕੁ ਦਾ ਪ੍ਰੋਡਕਟਸ ਨੂੰ ਲੈ ਕੇ?
ਹਾਂਜੀ। ਸਰ, ਪਹਿਲਾਂ ਜਦੋਂ ਸਟਾਰਟਅਪ ਕੀਤੀ ਹੈ ਉਦੋਂ ਥੋੜ੍ਹਾ ਦਿੱਕਤ ਆਈ ਆ, ਕਿਉਂਕਿ ਅੱਜ ਕੱਲ੍ਹ ਲੋਕ ਬ੍ਰੈਂਡ ਦੇ ਪਿੱਛੇ ਪਏ ਹੋਏ ਹੈਗੇ, ਪਰ ਹੁਣ ਕੋਈ ਦਿੱਕਤ ਨਹੀਂ ਆ ਰਹੀ। ਬਹੁਤ ਵਧੀਆ ਰਿਸਪੌਂਸ ਆ, ਖਾਸ ਕਰਕੇ ਪੀਨਟ ਬਟਰ ਦਾ, ਕਿਉਂਕਿ ਲੋਕਾਂ ਨੂੰ ਜਦੋਂ ਪਤਾ ਲੱਗਦਾ ਕਿ ਅਸੀਂ ਵਿਦ ਹਨੀ ਤਿਆਰ ਕਰਦੇ ਹਾਂ ਤਾਂ ਲੋਕ ਇੱਧਰ ਦੇ ਵੱਲ ਖਿਚਾਓ ਪਾਉਂਦੇ ਆ। ਬਹੁਤ ਵਧੀਆ ਰਿਸਪੌਂਸ ਆ ਸਰ, ਜਿਹੜੇ ਮਤਲਬ ਗ੍ਰਾਹਕ ਇੱਕ ਵਾਰ ਲੈ ਗਏ ਤਾਂ ਉਹ ਵਾਰ-ਵਾਰ ਆਪਣੇ ਤੋਂ।
ਤੁਸੀਂ ਵੀ ਯੂਨੀਵਰਸਿਟੀ ਤੋਂ ਟ੍ਰੇਨਿੰਗ ਲਈ ਸੀ ਇੱਥੋਂ?
ਹਾਂਜੀ, ਮੈਂ ਯੂਨੀਵਰਸਿਟੀ ਨਾਲ ਜੁੜੀ ਹੋਈ ਹਾਂ। ਮੈਂ ਡਾਕਟਰ ਰਮਨਦੀਪ ਜਿਹੜੇ ਸਕੂਲ ਆਫ ਬਿਜ਼ਨਸ ਦੇ ਨਾਲ ਨੇ, ਉਹਨਾਂ ਨਾਲ ਵੀ ਜੁੜੀ ਹਾਂ, ਨਿਧੀ TVI ਨਾਲ।
ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂਜੀ, ਤੇ ਮੈਂ ਕਿਸਾਨ ਕਲੱਬ ਦੀ ਮੈਂਬਰ ਵੀ ਹਾਂ।
ਕਿਸਾਨ ਕਲੱਬ ਦੇ ਮੈਂਬਰ ਵੀ ਹੋ।
ਹਾਂਜੀ।
ਸੋ ਬਈ ਆਹ ਦੇਖ ਲਓ ਕਿ ਕਿੰਨਾ ਵਧੀਆ ਉਦਮ ਜਿਹੜਾ ਆ ਉਹ ਇਹਨਾਂ ਨੇ ਆਪ ਕੀਤਾ ਹੋਇਆ ਆ ਤੇ ਇੰਨੇ ਪ੍ਰੋਡਕਟ ਇਹ ਤਿਆਰ ਕਰ ਰਹੇ ਆ। ਇੱਕ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਸੈਲਫ ਹੈਲਪ ਗਰੁੱਪ ਆ ਜਾਂ ਨਿੱਜੀ ਤੌਰ ਤੇ?
ਹਾਂਜੀ, ਸੈਲਫ ਗਰੁੱਪ ਆ।
ਅੱਛਾ, ਸੈਲਫ ਹੈਲਪ ਗਰੁੱਪ ਆ।
ਹਾਂ, ਆਤਮਾ ਦੇ ਵੀ ਹੈ ਤੇ ਯੂਨੀਵਰਸਿਟੀ ਦੇ ਵੀ ਹੈ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਅਸੀਂ ਲੁਧਿਆਣੇ ਤੋਂ ਹੀ ਆ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ? ਤੁਸੀਂ ਕੀ ਕੀ ਤਿਆਰ ਕਰਕੇ ਲਿਆਏ ਆ ਜੀ, ਦੱਸਿਓ ਮਾੜਾ ਜਿਹਾ, ਇੱਕ ਨਿਗਾਹ ਮਰਾ।
ਅਸੀਂ ਬੜੀਆਂ, ਸੇਵੀਆਂ, ਅਚਾਰ, ਮਿਰਚਾਂ, ਹਲਦੀ, ਦਾਲਾਂ,
ਅੱਛਾ ਜੀ, ਅੱਛਾ ਜੀ, ਅੱਛਾ ਜੀ। ਲਓ ਯਾਰ, ਇਹਨਾਂ ਦਾ ਨੰਬਰ ਵੀ ਉੱਤੇ ਦਿੱਤੇ ਆ, ਨੋਟ ਕਰ ਸਕਦੇ ਆ ਬਈ ਹੈ। ਤੇ ਬਹੁਤ ਕੁਝ ਤੁਸੀਂ ਲੈ ਕੇ ਆਏ ਆ।
ਗੁੜ। ਹਾਂਜੀ, ਸਾਡਾ, ਹਾਂਜੀ, ਦਾਲਾਂ ਦੂਲਾਂ ਸਾਡੀਆਂ ਆਪਣੀਆਂ ਘਰ ਦੀਆਂ ਜੀ, ਪਿੰਡ ਕਬੱਦੀ ਤੋਂ।
ਠੀਕ ਆ। ਅੱਛਾ ਜੀ, ਅੱਛਾ ਜੀ, ਪੈਂਟ।
ਕਬੱਦੀ ਸਾਡੀ ਖੇਤੀਬਾੜੀ ਆ, ਆਲਮਗੀਰ ਕੋਲ ਕਬੱਦੀ ਪਿੰਡ ਹੈ, ਨਹਿਰ ਟੱਪ ਕੇ।
ਠੀਕ ਆ। ਅੱਛਾ ਜੀ, ਠੀਕ ਹੈ ਜੀ।
ਉੱਥੋਂ ਫਿਰ ਸਾਡਾ ਸਮਾਨ ਕੋਠੀ 'ਚ ਆਉਂਦਾ, ਕੋਠੀ ਸ਼ੌਪ ਆ ਸਾਡੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਉੱਥੋਂ ਸਮਾਨ ਫਿਰ ਸਾਡਾ ਇੱਥੋਂ ਆ ਜਾਂਦਾ।
ਆਹ ਦਾਲਾਂ ਸਾਰੀਆਂ ਆਪਣਾ ਆ?
ਸਾਰੀਆਂ ਆਪਣੀਆਂ, ਸਿਰਫ ਰਾਜਮਾਹਾਂ ਤੋਂ ਬਗੈਰ।
ਅੱਛਾ
ਹਾਂਜੀ, ਇਹ ਦਾਲਾਂ ਸਾਡੀਆਂ ਆਪਣੀਆਂ ਦੇਸੀ ਦਾਲ ਹੈ।
ਅੱਛਾ
ਆਹ ਦੇਖੋ, ਜਿਵੇਂ ਆਹ ਦੇਖੋ ਦਾਲ, ਦੇਸੀ ਦਾਲ ਹੈ ਬਰੀਕ ਬਿਲਕੁਲ।
ਅੱਛਾ ਜੀ। ਹੂੰ ਹੂੰ ਹਾਂ, ਬਿਲਕੁਲ ਬਰੀਕ ਹੈ ਮੂੰਗੀ ਧੋਮੀ।
ਆਹ ਮੂੰਗੀ ਦੇਖੋ ਧੋਮੀ। ਹਾਂਜੀ ਹਾਂਜੀ, ਇਹ ਸਾਡਾ ਘਰ ਦੀ ਦਾਲ ਹੈ, ਬਗੈਰ ਸਿਰਫ ਰਾਜਮਾਹਾਂ ਤੋਂ।
ਅੱਛਾ
ਰਾਜਮਾਂਹ ਸਾਡੇ ਆਪਣੇ ਨਹੀਂ ਹੁੰਦੇ।
ਅੱਛਾ ਜੀ।
ਹਾਂਜੀ, ਇਹ ਅਚਾਰ ਸਾਡਾ ਆਪਣਾ ਤਿਆਰ ਕੀਤਾ ਜੀ ਘਰ ਦਾ, ਵਾਸ਼ਨਾ ਲੈ ਕੇ ਦੇਖੋ।
ਅੱਛਾ ਜੀ, ਬਹੁਤ ਵਧੀਆ।
ਇਹ ਮੂੰਗਰਿਆਂ ਦਾ ਅਚਾਰ ਆਮ ਨਹੀਂ ਬੰਦਾ ਪਾ ਸਕਦਾ। ਇਹ ਮੂੰਗਰਿਆਂ ਦਾ ਅਚਾਰ ਪਾਇਆ ਵਾ ਮੇਰਾ ਸਪੈਸ਼ਲ।
ਹਾਂ, ਵਾਹ
ਪਿਛਲੀ 3 ਸਾਲ ਹੋ ਗਏ, ਉਦੋਂ ਮੇਰਾ ਅਖਬਾਰ 'ਚ ਨਾਂ ਵੀ ਆਇਆ ਸੀ।
ਵਾਹ ਜੀ ਵਾਹ।
70 ਸਾਲ ਦੀ ਮੇਰੀ ਉਮਰ ਆ, 5 ਬੰਦੇ ਆ ਸਾਡੇ ਘਰ 'ਚ ਕੰਮ ਕਰਦੇ।
ਲਓ ਜੀ, ਅੱਛਾ ਜੀ,
ਪੰਜ ਆ, ਤਿੰਨ, ਦੋ ਆਦਮੀ, ਇੱਕ ਇਹ ਆ ਪੱਕਾ, ਇੱਕ ਉੱਥੇ, ਤੇ ਤਿੰਨ ਬੁੜੀਆਂ ਜਿਹੜੀਆਂ ਸਾਡੀਆਂ।
ਵਾਹ ਜੀ ਵਾਹ।
ਤੇਲ ਆ ਸਰੋਂ ਦਾ ਖਤਮ ਹੋ ਗਿਆ ਅੱਜ, ਉਹ ਮੇਰਾ ਕੋਲੂ ਲਿਆ ਵਾ 18,000 ਦਾ।
ਅੱਜ ਖਤਮ। ਅੱਛਾ ਜੀ,
ਮੈਂ ਕੋਲੂ ਤੇਲ ਘਰ ਘਰ ਮਸ਼ੀਨ ਚੱਕੀ ਰੱਖੀ ਆ ਹਲਦੀ ਪੀਸਣ ਵਾਲੀ, ਹਾਂ, ਉਹ 20,000 ਦੀ ਆਈ ਸੀਗੀ।
ਅੱਛਾ ਜੀ, ਵਾਹ।
ਮੈਂ ਸਮਾਨ ਇਹ ਛੋਟਾ ਛੋਟਾ ਸਮਾਨ ਘਰ ਦੇ ਵਿੱਚ ਅਸੀਂ ਤਿਆਰ ਕਰਦੇ ਹਾਂ।
ਅੱਛਾ ਜੀ, ਇਹ ਤਾਂ ਮੈਂ ਕਦੇ ਸੁਣਿਆ ਹੀ ਨਹੀਂਗਾ ਮੂੰਗਰਿਆਂ ਦਾ ਅਚਾਰ, ਇਹ ਕੋਈ ਆਮ ਨਹੀਂਗਾ ਕਦੇ ਸੁਣਿਆ, ਮੈਂ ਪਹਿਲੀ ਵਾਰੀ ਦੇਖਿਆ ਆ।
ਹਾਂਜੀ, ਮੂੰਗਰਿਆਂ ਦਾ ਅਚਾਰ, ਹਾਂਜੀ, ਹਾਂਜੀ ਹਾਂਜੀ, ਮੈਂ ਪਾਉਂਦੀ ਹਾਂ।
ਅੱਛਾ
ਹਾਂ, ਮੇਰਾ ਵਿਕਦਾ ਵੀ ਹੈ, ਮੈਂ ਮਤਲਬ ਪਾਉਂਦੀ ਵੀ ਹਾਂ, ਮੇਰਾ ਖਰਾਬ ਨਹੀਂ ਹੋਊਗਾ ਅਚਾਰ। ਕੋਈ ਮੂੰਗਰਿਆਂ ਦਾ ਅਚਾਰ ਪਾ ਦੇਵੇ ਤਾਂ ਉੱਲੀ ਦੂਜੇ ਦਿਨ ਲੱਗ ਜੂ।
ਅੱਛਾ ਅੱਛਾ,
ਹਾਂਜੀ, ਖਰਾਬ ਹੋ ਜਾਊਗਾ। ਹਾਂਜੀ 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 ਹਾਂ, ਹਾਂਜੀ ਹਾਂਜੀ ਹਾਂ।
ਵਾਹ ਜੀ ਵਾਹ। ਨਹੀਂ ਜੀ, ਤੁਹਾਡਾ ਉਦਮ ਬੜਾ ਤਕੜਾ ਆ। ਸੋ ਤੁਸੀਂ ਬਾਕੀ ਨਿੰਬੂ ਖਟ ਮਿੱਠਾ ਵੀ ਆ ਇਹਨਾਂ ਕੋਲ, ਹਰ ਤਰ੍ਹਾਂ ਦੇ ਪਿਆਜ਼ਾਂ ਦਾ ਵੀ ਅਚਾਰ ਆ।
ਪਿਆਜ਼ਾਂ ਦਾ ਵੀ ਅਚਾਰ ਹੈ, ਪਿਆਜ਼ਾਂ ਦਾ ਵੀ ਅਚਾਰ ਹੈ। ਇਹ ਆਹ ਦੇਖੋ ਜੀ।
ਪਿਆਜ਼ ਦਾ ਅਚਾਰ ਸੁਣਿਆ ਕਦੇ ਪਹਿਲਾਂ ਸਰ?
ਹਾਂ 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 ਹਾਂ।
ਨਹੀਂ, ਅਸੀਂ ਨਹੀਂ ਸੁਣਿਆ ਵੈਸੇ। ਤੁਸੀਂ, ਮੈਂ ਤੁਹਾਡੇ ਕੋਲੋਂ ਦੋ ਚੀਜ਼ਾਂ ਪਹਿਲੀ ਵਾਰ ਵੇਖ ਰਿਹਾ ਆ।
ਆਹ ਦੇਖੋ ਨਿੰਬੂ ਪਿਆ ਨਾ, ਘਰ ਦਾ ਦਿਸਦਾ ਨਾ ਵੀ ਨਿੰਬੂ ਪਿਆ।
ਹਾਂ ਜੀ, ਨਿੰਬੂ ਦਾ ਬਿਨਾਂ, ਹਾਂ ਇਹ ਘਰ ਦਾ ਆ ਜੀ, ਬਿਨਾਂ ਸ਼ੱਕ।
ਹਾਂ, ਸਾਡਾ ਘਰ ਦਾ ਸਮਾਨ ਹੁੰਦਾ ਜੀ। ਇਹ ਮਸਾਲੇ ਮੇਰੇ ਘਰ ਦੇ ਬਣਾਏ ਵੇ ਆ।
ਅੱਛਾ
ਹਾਂ, ਆਹ ਪਿਆ ਜੀ ਮੇਰਾ ਪਿਆਜ਼ਾਂ ਦਾ ਅਚਾਰ, ਔਲਿਆਂ ਵਰਗਾ।
ਅੱਛਾ ਜੀ, ਉਹ ਵਾਹ।
ਹਾਂਜੀ ਹਾਂਜੀ ਹਾਂਜੀ, ਦੇਖਣ ਨੂੰ ਔਲੇ ਲੱਗਦਾ ਹੈ ਪਿਆਜ਼ ਦਾ।
ਹਾਂ, ਦੇਖਣ ਨੂੰ ਔਲੇ ਲੱਗਦੇ ਆ ਬਾਹਰੋਂ ਹੈ। ਪਿਆਜ਼ ਦਾ ਅਚਾਰ ਆ ਇਹ ਵੀ।
ਹਾਂਜੀ, ਇਹ ਪਿਆਜ਼ ਦਾ।
ਇਹ ਵੀ ਤੁਸੀਂ ਵੀ ਟ੍ਰੇਨਿੰਗ ਖੇਤੀਬਾੜੀ ਯੂਨੀਵਰਸਿਟੀ ਤੋਂ ਲਈ?
ਹਾਂਜੀ, ਫਿਰ ਹਾਂਜੀ ਹਾਂਜੀ, PAU 'ਚ, ਹਾਂਜੀ ਹਾਂਜੀ, 10 ਸਾਲ ਹੋ ਗਏ ਸਾਨੂੰ।
ਵਾਹ ਜੀ, ਸਫਲ। ਅੱਛਾ, ਤੁਹਾਡਾ ਕੰਮ ਕਿੱਦਾਂ ਦਾ ਚੱਲ ਰਿਹਾ ਜੀ?
ਕੰਮ ਮੇਰਾ ਬਹੁਤ ਸੋਹਣਾ ਚੱਲਦਾ।
ਸੋਹਣਾ ਰਿਸਪੌਂਸ ਲੋਕਾਂ ਦਾ?
ਮੈਨੂੰ ਤੰਦਰੁਸਤੀ ਰੱਬ ਦੇਵੇ, ਮੇਰੀ ਜਿਵੇਂ ਉਮਰ ਹੋ ਗਈ, ਕੋਈ ਕਹਿੰਦਾ ਨਹੀਂ, 70 ਦੇ ਨੇੜੇ ਤੇ ਢੁੱਕ ਗਈ ਹਾਂ ਮੈਂ, ਪਰ ਜਣੀ ਮੈਂ ਕੰਮ ਬਸ ਮੈਨੂੰ ਖੁਸ਼ੀ ਹੈ ਇਸ ਕੰਮ ਦੀ।
ਹਾਂ, ਤੁਸੀਂ ਨਹੀਂ ਲੱਗਦੇ। ਠੀਕ ਹੈ ਜੀ।
ਮੇਰਾ ਸੇਲ ਵੀ ਵਾਧੂ ਹੁੰਦਾ, ਗੁੜ ਸ਼ੱਕਰ ਸੇਲ ਬਹੁਤ ਵਧੀਆ ਹੁੰਦਾ।
ਅੱਛਾ ਅੱਛਾ
ਮੈਨੂੰ ਅੱਜ ਤੱਕ ਕਿਸੇ ਨੇ ਆ ਕੇ ਦੁਕਾਨ ਤੇ ਸ਼ੌਪ ਤੇ ਨਹੀਂ ਕਿਹਾ ਵੀ ਤੁਹਾਡੀ ਚੀਜ਼ ਇਹ ਮਾੜੀ ਸੀ, ਆ ਚੱਕੋ, ਸਾਨੂੰ ਤਾਂ ਦੁਬਾਰਾ ਦਿਓ।
ਅੱਛਾ ਅੱਛਾ,
ਨਾ, ਬਿਲਕੁਲ ਪਰਮਾਤਮਾ ਦੀ ਕਿਰਪਾ।
ਚਲੋ ਕੁਆਲਿਟੀ ਦੇ ਰਹੇ ਹੋ, ਟ੍ਰੇਨਿੰਗ ਤੁਸੀਂ ਖੇਤੀਬਾੜੀ ਯੂਨੀਵਰਸਿਟੀ ਤੋਂ ਲੈ ਲਈ ਤੇ ਫਿਰ ਜਾਣੀ ਉਹਦਾ ਰਿਸਪੌਂਸ ਬੜਾ ਸੋਹਣਾ ਆਇਆ।
ਹਾਂਜੀ ਹਾਂਜੀ ਹਾਂ, ਕੁਆਲਿਟੀ ਦੇ ਰਹੇ, ਹਾਂ, ਗਲਤ ਦੇ ਨਹੀਂ ਰਹੇ। ਹਾਂਜੀ, ਜਿਵੇਂ ਮੇਰਾ ਦੇਸੀ ਘਿਓ ਸੀ ਗਾਂ ਦਾ, ਮੱਝ ਦਾ, ਉਹ ਕੱਲ੍ਹ ਵਿਕ ਗਿਆ ਘਿਓ 10 ਕਿੱਲੋ।
ਹਾਂ, ਹੂੰ
ਉਹਦੇ 'ਚ ਮੇਰਾ ਲੱਖ ਰੁਪਈਆ ਨਾਮ ਰੱਖਿਆ ਵੀ ਜਿਹੜਾ ਮੇਰੇ ਘਿਓ ਦੇ ਵਿੱਚ ਕੋਈ ਨੁਕਸ ਕੱਢੂਗਾ, ਮੈਂ ਲੱਖ ਰੁਪਈਆ ਦੇਊ।
ਹੂੰ, ਹਾਂ, ਅੱਛਾ,
ਹਾਂ, ਟੈਸਟ ਕਰਾਉਣਾ ਪਊਗਾ, ਮੈਂ ਲੱਖ ਰੁਪਈਆ ਦੇਊਂਗੀ।
ਵਾਹ।
ਹਾਂ, ਇਹ ਗਾਰੰਟੀ ਆ ਮੇਰੀ, ਮੇਰੀ ਗੁੜ ਦੀ ਗਾਰੰਟੀ ਆ।
ਤੇ ਮੈਂ ਮਾਤਾ ਜੀ ਇਹ ਕਹਿਣਾ, ਅੱਛਾ,
ਚੀਨੀ ਕੋਈ ਗੁੜ ਚੋਂ ਕੱਢ ਦੇਵੇ, ਮੈਂ ਦੇਣਦਾਰ, ਇਹ ਵੀ ਗੁੜ ਦੇ ਉੱਪਰ।
ਹੂੰ, ਵਾਹ।
ਹਾਂਜੀ,
ਕੋਈ ਗੁੜ ਖਾਣ ਦਾ ਚਾਹਵਾਨ ਆ ਤੇ ਆ ਮਾਤਾ ਜੀ ਹੁਣਾਂ ਤੋਂ ਲੈ ਸਕਦੇ ਆ।
ਹਾਂ
ਜੇ ਇਸ ਤਰ੍ਹਾਂ ਕਾਰੋਬਾਰ ਚੱਲ ਸਕਦਾ, ਉਦਮ ਕਰ ਸਕਦੇ ਆ, ਤੇ ਆਪਾਂ ਨੂੰ ਲੱਖਾਂ ਰੁਪਈਆ ਪੱਟ ਕੇ ਨੌਜਵਾਨਾਂ ਨੂੰ ਬਾਹਰ ਭੱਜਣ ਦੀ ਲੋੜ ਹੈਗੀ ਆ?
ਹਾਂ ਹਾਂ ਹਾਂਜੀ, ਬਹੁਤ ਭੱਜਣ ਦੀ ਲੋੜ ਨਹੀਂ ਜੀ, ਇੱਥੇ ਹੀ ਕੈਨੇਡਾ ਅਮਰੀਕਾ। ਜੇ ਕੋਈ ਸਿਆਣਾ ਹੋਵੇ ਨਾ, ਇਹ ਮਿਹਨਤ ਕਰਨ ਦਾ ਕੋਈ ਡਰ ਨਹੀਂ।
ਹੂੰ,
ਹੁਣ ਮੈਨੂੰ ਕਹਿ ਦਿੰਦੇ ਤੂੰ ਲੱਖ 1.5 ਲੱਖ ਤੈਨੂੰ ਮਹੀਨੇ ਦਾ ਆਉਂਦਾ, ਤੈਨੂੰ ਕੀ ਲੋੜ ਆ ਦੁਕਾਨ ਕਰਨ ਦੀ? ਮੈਂ ਕਹਿੰਦੀ ਮੈਨੂੰ ਮਜ਼ਾ ਆਉਂਦਾ।
ਮੈਨੂੰ ਇਹ ਜਿਹੜੀ ਕਿਰਤ ਕਮਾਈ ਆ, ਇਹ ਹੱਥਾਂ ਨੋਹਾਂ ਦੀ ਕਿਰਤ ਕਮਾਈ ਆ, ਇਹਦੇ 'ਚ ਵਾਧਾ ਹੁੰਦਾ, ਠੀਕ ਹੈ ਕਿ ਨਹੀਂ?
ਹੂੰ ਹੂੰ
ਜੇ ਆਪਾਂ ਮਤਲਬ ਗਲਤ ਕੰਮਾਂ 'ਚ ਜਾਣਾ, ਨਸ਼ਿਆਂ ਪੱਤਿਆਂ 'ਚ ਪੈਣਾ, ਇਹ ਗਲਤ ਕੰਮ ਆ, ਠੀਕ ਹੈ ਜੀ। ਮੈਂ ਤਾਂ ਬੱਚਿਆਂ ਨੂੰ ਇਹੀ ਸਮਝਾਉਂਦੀ ਆ ਵੀ ਬਾਹਰ ਨਾ ਜਾਓ, ਨਿੰਬੂ ਦੀ ਰੇਹੜੀ ਲਾ ਲਓ, ਉਹਦੀ ਵੀ ਸ਼ਰਮ ਕੋਈ ਨਹੀਂ, ਉਹ ਤੋਂ ਵੀ ਬੰਦਾ ਕਾਮਯਾਬ ਹੋ ਜਾਂਦਾ।
ਵੈਰੀ ਗੁੱਡ। ਹਾਂ। ਹੂੰ।
ਮੈਂ ਪਹਿਲਾਂ ਜਦੋਂ ਸ਼ੁਰੂ ਸ਼ੁਰੂ ਕੀਤਾ ਸੀ ਨਾ, ਮੈਂ 2 ਕਿੱਲੋ ਤੋਂ ਕੀਤਾ ਸੀ।
ਅੱਛਾ,
2 ਕਿੱਲੋ ਘਰ ਦੀਆਂ ਉਹ ਤੋੜ ਲੈਂਦੀਆਂ, 2 ਕਿੱਲੋ ਉਹ ਚੀਜ਼ ਤੋੜ ਲਈ, 2 ਕਿੱਲੋ ਉਹ ਤੋੜ ਲਈ। ਕਰਦੇ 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 ਮੇਰਾ ਮਹਾਰਾਜ ਨੇ 12 ਸਾਲ ਹੋ ਗਏ ਕਰਦੀ ਨੂੰ, 11-12 ਸਾਲ ਹੋ ਗਏ, ਪਰ ਮੈਨੂੰ ਕੋਈ ਕਮੀ ਨਹੀਂ ਦਿੱਤੀ ਪਰਮਾਤਮਾ।
ਤੁਸੀਂ ਬਹੁਤ ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰਕੇ 2-2 ਕਿੱਲੋ ਚੀਜ਼ਾਂ ਤੋਂ, ਹਨਾ, ਤੇ ਅੱਜ ਤੁਸੀਂ ਇੱਕ ਗਰੁੱਪ ਸੋਹਣਾ ਖੜਾ ਕਰਤਾ, ਕਾਰੋਬਾਰ ਖੜਾ ਕੀਤਾ।
ਹਾਂਜੀ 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 ਹਾਂਜੀ
ਬਹੁਤ ਲੋਕਾਂ ਨੂੰ ਤੁਹਾਡੇ ਕੋਲੋਂ ਇਨਸਪੀਰੇਸ਼ਨ ਮਿਲੂਗੀ। ਸੋ ਬੜੀ ਵਧੀਆ ਲੱਗਾ।
ਹਾਂਜੀ ਹਾਂਜੀ ਹਾਂਜੀ। ਮੈਂ ਇਹੀ ਪ੍ਰੇਰਨਾ ਕਰਦੀ ਹਾਂ ਵੀ ਬੱਚਿਆਂ ਨੂੰ ਵੀ ਜਿਹੜੇ ਆਹ ਅਮਰੀਕਾ ਕੈਨੇਡਾ ਜਾਂਦੇ ਆ, ਵੀ ਇਹ ਨਾ ਜਾਣ, ਕਾਰੋਬਾਰ ਇੱਥੇ ਵਧਾਉਣ, ਇੱਥੇ ਹੀ ਕਰਨ, ਠੀਕ ਆ ਕਿ ਨਹੀਂ? ਸਾਡੇ ਵਰਗੇ ਬਜ਼ੁਰਗ ਕਰ ਰਹੇ ਆ, ਉਹ ਗੱਭਰੂ ਜਵਾਨ ਲੜੀ ਵਰਗੇ ਉੱਠ ਕੇ ਚਲੇ ਜਾਂਦੇ ਆ ਬਾਹਰ, ਕੀ ਕੁਛ ਹੋਈ ਜਾਂਦਾ, ਉਹਨਾਂ 'ਚ ਕੋਈ ਫਾਇਦਾ ਨਹੀਂ। ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਬੱਚਿਆਂ ਮੂਹਰੇ ਇਹੀ ਕਰਦੇ ਵੀ ਨਸ਼ਿਆਂ ਤੋਂ ਬਚੋ ਬਸ।
ਬਹੁਤ ਧੰਨਵਾਦ, ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਪੁੱਤ, ਸਤਿ।
Thank you ਜੀ, thank. ਮੈਂ ਗੱਲ ਕਰਦਾ ਸੀਗਾ ਕਿ ਨਿੱਜੀ ਉਦਮੀ ਵੀ ਆਏ ਆ, ਸੈਲਫ ਹੈਲਪ ਗਰੁੱਪ ਹੀ ਨਹੀਂ। ਤੁਸੀਂ ਕਿੱਥੋਂ ਆਏ ਆ ਜੀ?
ਮੈਂ ਜਗਰਾਉਂ ਤੋਂ ਸਰ।
ਠੀਕ ਹੈ, ਕੀ ਸ਼ੁਭ ਨਾਮ ਤੁਹਾਡਾ?
ਰਮਨਦੀਪ ਕੌਰ।
ਠੀਕ ਹੈ ਜੀ।
ਹਾਂਜੀ।
ਤੁਸੀਂ ਕੀ ਕੀ ਤਿਆਰ ਕਰਦੇ ਹੋ ਤੇ ਕੀ ਲੈ ਕੇ ਆਏ ਹੋ?
ਸਰ, ਆਪਣੇ ਕੋਲ ਅਚਾਰ ਆ, ਹੋਮਮੇਡ ਅਚਾਰ ਆ ਸਾਰੇ।
ਅੱਛਾ ਜੀ।
ਕੋਈ ਵੀ ਪ੍ਰੀਜ਼ਰਵੇਟਿਵ ਨਹੀਂ ਪਾਇਆ ਹੋਇਆ ਇਹਦੇ ਵਿੱਚ। ਜਿਵੇਂ ਘਰੇ ਆਪਾਂ ਬਣਾਉਂਦੇ ਆ ਨੈਚੁਰਲ ਅਚਾਰ, ਸਾਰੇ ਉਵੇਂ ਆ।
ਹਾਂਜੀ, ਠੀਕ ਹੈ ਜੀ।
ਤੇ ਹਰ ਤਰ੍ਹਾਂ ਦੇ ਅਚਾਰ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਵੇਂ ਹਲਦੀ ਦਾ ਜਿਵੇਂ ਕਾਮਨ ਹੁੰਦੇ ਉਹ ਤਾਂ ਹੁੰਦੇ ਹੀ ਆ, ਜਿਵੇਂ ਐਕਸਟਰਾ ਵੀ ਆਪਾਂ ਜਿਵੇਂ ਕਟਹਲ ਦਾ ਅਚਾਰ ਆ, ਇਹ ਭਰੀ ਹੋਈ ਮਿਰਚ ਆ।
ਹੂੰ। ਆਹ ਕਾਹਦਾ ਆ? ਦਿਖਾ ਲਿਓ ਜਰਾ। ਅੱਛਾ, ਇਹ ਵੱਡਾ ਜਿਹੜਾ ਮਿਰਚ ਹੁੰਦਾ, ਭਰੀ ਹੋਈ ਮਿਰਚ ਆ।
ਹਾਂਜੀ, ਇਹ ਭਰ ਕੇ ਆ। ਹਾਂਜੀ।
ਅੱਛਾ ਜੀ।
ਆਹ ਗਾਜਰ ਗੋਭੀ ਦਾ ਅਚਾਰ ਆ, ਗੁੜ ਵਾਲਾ।
ਅੱਛਾ ਜੀ, ਗੁੜ ਵਾਲਾ।
ਗੁੜ ਤੇ ਸਿਰਕਾ।
ਅੱਛਾ, ਗੁੜ ਤੇ ਸਿਰਕਾ ਲਗਾਇਆ ਇਹਨੂੰ।
ਹਾਂਜੀ।
ਠੀਕ ਆ,
ਆਹ ਆਪਣੇ ਰਾਈਸ ਦੇ ਪਾਪੜ ਆ।
ਠੀਕ ਹੈ ਜੀ। ਇਹ ਪਾਪੜ ਆ ਤੁਹਾਡੇ ਤਿਆਰ ਕੀਤੇ ਹੋਏ।
ਇਹ ਰਾਈ ਵਾਲੀ ਮਿਰਚ ਆ।
ਅੱਛਾ ਜੀ,
ਇਹਦੀ ਸੇਲ ਆਪਣੀ ਬਹੁਤ ਜ਼ਿਆਦਾ ਵਾ। ਆ ਸਰ, ਖੱਟਾ ਨਿੰਬੂ ਦਾ ਅਚਾਰ ਆ।
ਖੱਟਾ ਨਿੰਬੂ ਦਾ ਅਚਾਰ ਜੀ।
ਇਹ ਮਿੱਠਾ ਅਚਾਰ ਹੈ, ਖੱਟਾ ਮਿੱਠਾ।
ਠੀਕ ਆ।
ਇਹ ਮਿੱਠਾ।
ਹਾਂਜੀ, ਇਹ ਖੱਟਾ ਮਿੱਠਾ ਹੋ ਗਿਆ।
ਹਾਂਜੀ।
ਠੀਕ ਆ।
ਤੇ ਆਪਣੇ ਕੋਲ ਨਾ ਚੁਕੰਦਰ ਦਾ ਅਚਾਰ ਆ। ਜਿਵੇਂ ਚੁਕੰਦਰ ਆਪਾਂ, ਅੱਛਾ ਜੀ, ਚੁਕੰਦਰ ਨਾ ਜਿਵੇਂ ਆਪਾਂ ਗਰਮੀਆਂ ਦੇ ਵਿੱਚ ਕਹਿੰਦੇ ਹਾਂ ਕਿਵੇਂ ਖਾਈਏ ਨਾ, ਸਰਦੀਆਂ ਦੇ ਵਿੱਚ ਹੀ ਆਪਾਂ ਨੂੰ ਮਿਲਦੀ ਆ।
ਅੱਛਾ, ਮੈਂ ਚੁਕੰਦਰ ਦਾ ਨਹੀਂ ਸੁਣਿਆ ਕਦੇ ਵੀ, ਅੱਜ ਮੈਂ ਪਹਿਲੀ ਵਾਰੀ ਮੈਂ। ਹਾਂਜੀ ਹਾਂਜੀ।
ਫਿਰ ਇਹਦੇ ਲਈ ਆਪਾਂ ਇੱਕ ਤਾਂ ਅਚਾਰ ਬਣਾਇਆ, ਇੱਕ ਆਪਾਂ ਬੀਟਰੂਟ ਪਾਊਡਰ ਬਣਾਇਆ।
ਠੀਕ ਹੈ ਜੀ। ਅੱਛਾ ਜੀ।
ਇਹਨੂੰ ਜਿਵੇਂ ਆਪਾਂ ਕਿਸੇ ਵੀ ਡਰਿੰਕ ਦੇ ਵਿੱਚ ਘੋਲ ਕੇ।
ਹਾਂਜੀ। ਹਲਦੀ ਜਿਹੜੀ ਘਰੇ ਆਪਾਂ ਖਾਂਦੇ ਆ ਜੀ, ਉਹ ਆ?
ਹਾਂਜੀ।
ਅੱਛਾ ਜੀ।
ਇਹ ਆਪਾਂ ਔਰਗੈਨਿਕ ਹਲਦੀ ਲਈ ਹੋਈ ਹੈ, ਜਿਹੜੇ ਕਿਸਾਨ ਘਰੇ ਲਗਾਉਂਦੇ ਆ ਨਾ, ਉਹਨਾਂ ਤੋਂ ਆਪਾਂ ਸਿੱਧੀ ਲੈ ਕੇ ਅਚਾਰ ਬਣਾਇਆ।
ਹਾਂਜੀ। ਤੁਸੀਂ ਬੇਸਿਕਲੀ ਅਚਾਰਾਂ ਤੇ ਜ਼ਿਆਦਾ ਕੰਮ ਕਰਦੇ ਹੋ?
ਹਾਂਜੀ, ਅਚਾਰਾਂ ਤੋਂ ਸ਼ੁਰੂ ਕੀਤਾ, ਪਰ ਹੁਣ ਆਪਾਂ ਨਾ ਥੋੜੀ ਵਰਾਇਟੀਜ਼ ਵੀ ਲੈ ਕੇ, ਜਿਵੇਂ ਮੇਰੀ ਸਪੈਸ਼ਲ ਚੀਜ਼ ਆ ਨਾ ਜਿਹੜੀ, ਉਹ ਨਿੰਬੂ ਦੀ ਚਟਨੀ ਆ।
ਹਾਂਜੀ, ਨੇੜੇ ਕਰਿਓ ਮਾਈਕ।
ਅੱਛਾ ਜੀ, ਇਹ ਨਿੰਬੂ ਦੀ ਚਟਨੀ ਆ ਮੇਰੀ ਸਪੈਸ਼ਲ।
ਅੱਛਾ ਜੀ।
ਇਹ ਆਂਵਲਾ ਚਟਨੀ ਆ।
ਅੱਛਾ ਜੀ। ਇਹ ਆਂਵਲਾ ਦੀ ਚਟਨੀ ਆ।
ਆਹ ਨਿੰਬੂ ਦੀ ਚਟਨੀ ਆ।
ਅੱਛਾ ਜੀ।
ਮੋਸਟਲੀ ਆਪਾਂ ਅੰਬ ਦੀ ਚਟਨੀ ਬਣਾ ਲੈਂਦੇ ਆ, ਬਟ ਨਿੰਬੂ ਦੀ ਚਟਨੀ ਆ ਜਿਹੜੀ, ਉਹ ਬਹੁਤ
ਹੂੰ।
ਡਾਈਜੈਸ਼ਨ ਦੇ ਲਈ ਬਹੁਤ ਵਧੀਆ, ਜਿਹੜੇ ਬੱਚੇ ਖਾਣਾ ਨਹੀਂ ਨਾ ਖਾਂਦੇ, ਜਿਵੇਂ ਗੈਸ ਦੀ ਪ੍ਰੋਬਲਮ ਆ ਜਿਹਨਾਂ ਨੂੰ, ਉਹ ਇਹ ਖਾਂਦੇ ਆ ਤਾਂ ਉਹਨਾਂ ਨੂੰ ਬਿਲਕੁਲ ਠੀਕ ਹੋ ਜਾਂਦੀ ਆ।
ਵਧੀਆ। ਤੁਹਾਡਾ ਨਾਮ ਇਬਾਦਤ ਹੈ ਜੀ?
ਮੇਰੀ ਬੇਟੀ ਦਾ ਨਾਮ।
ਬੇਟੀ ਦਾ ਨਾਮ ਹੈ, ਠੀਕ ਹੈ, ਇਬਾਦਤ। ਤੋਂ ਇਹਦੇ ਉੱਤੇ ਨੰਬਰ ਡਿਸਪਲੇ ਇਹਨਾਂ ਦਾ ਕਰ ਰਿਹਾ, ਦੱਸ ਦਿਓ। 79860 ਤੇ 26474, 7986026474। ਸੋ ਆਹ ਨੰਬਰ ਆ, ਜੇ ਕਿਸੇ ਨੂੰ ਇਹਨਾਂ ਚੋਂ ਕੋਈ ਅਚਾਰ ਚਾਹੀਦਾ ਇਹਨਾਂ ਨਾਲ ਸੰਪਰਕ ਕਰ ਸਕਦਾ। ਲੋਕਾਂ ਦਾ ਰਿਸਪੌਂਸ ਚੰਗਾ ਹੈ ਜੀ ਇਹਨਾਂ ਨੂੰ?
ਹਾਂਜੀ, ਮੈਂ ਨਾ ਸਰ 2 ਸਾਲ ਘਰ ਤੋਂ, ਮਤਲਬ ਹੁਣ ਤਾਂ ਇੱਧਰ ਮੂਵ ਹੋਏ ਆ ਨਾ ਆਪਾਂ PAU ਵੱਲ, ਘਰ ਤੋਂ ਹੀ ਮੇਰਾ ਵਧੀਆ ਚੱਲ ਰਿਹਾ ਵਾ।
ਜੀ, ਵਧੀਆ ਚੱਲਦਾ, ਠੀਕ ਹੈ।
ਹਾਂਜੀ
ਤੇ ਇਹਨਾਂ ਸਭ ਦੀ ਟ੍ਰੇਨਿੰਗ ਤੁਸੀਂ ਕਿੱਥੋਂ ਕਰੀ ਹੈ
ਸਰ, ਪਹਿਲਾਂ ਤਾਂ ਜਿਵੇਂ ਆਪਾਂ ਘਰ ਤੋਂ ਹੀ ਸਿੱਖਦੇ ਆ ਹਨਾ, ਮੰਮਾ ਤੋਂ ਹੀ ਸਿੱਖਦੇ ਆ, ਫਿਰ ਉਸ ਤੋਂ ਬਾਅਦ ਇੱਥੇ ਆਪਾਂ ਯੂਨੀਵਰਸਿਟੀ ਆਉਣ ਲੱਗ ਗਏ।
ਜੀ?
ਜਿਵੇਂ ਪ੍ਰੋਫੈਸ਼ਨਲ ਟ੍ਰੇਨਿੰਗ ਤਾਂ ਇੱਥੇ ਮਿਲੀ ਆ
ਸੋ ਅੱਛਾ ਜੀ, ਪ੍ਰੋਫੈਸ਼ਨਲ ਟ੍ਰੇਨਿੰਗ PAU ਤੋਂ ਲਈ ਆ।
PAU ਤੋਂ। ਹਾਂਜੀ
ਵਾਹ ਜੀ, ਬਹੁਤ ਸੋਹਣੀ ਗੱਲ ਆ। ਤੇ PAU ਤੋਂ ਟ੍ਰੇਨਿੰਗ ਲੈ ਕੇ ਤੁਸੀਂ ਬਹੁਤ ਸੋਹਣੇ ਕਾਰੋਬਾਰ ਖੜੇ ਕੀਤੇ ਹੋਏ ਆ, ਇਹ ਵੀ ਖੁਸ਼ੀ ਦੀ ਗੱਲ ਆ, ਹਨਾ?
ਹਾਂਜੀ ਹਾਂਜੀ, ਜਿਵੇਂ ਘਰੇ ਬਣਾ ਕੇ ਤਾਂ ਆਪਾਂ ਸੇਲ ਕਰ ਰਹੇ, ਪਰ ਜਿਹੜੀ ਇਹ ਓਪਰਚੁਨਿਟੀ ਹੈ ਇਹ PAU ਦਿੰਦਾ ਆਪਾਂ ਨੂੰ।
ਹਾਂ ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ, PAU opportunity ਦਿੰਦਾ ਜੀ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ,
ਸੋ ਆਓ ਜੀ, ਅੱਗੇ ਵਧਦੇ ਹਾਂ ਆਪਾਂ।
ਆਪਣੇ ਕੋਲ ਹੋਰ ਵੀ ਡਰਿੰਕਸ ਵੀ ਹੈਗੀਆਂ ਵਾ।
ਅੱਛਾ, ਡਰਿੰਕਸ ਵੀ ਹੈਗੇ, ਦਿਖਾਲ ਦਿਓ, ਦਿਖਾਲ ਦਿਓ, ਦਿਖਾਓ ਦਿਖਾਓ।
ਹਾਂਜੀ ਹਾਂਜੀ ਹਾਂਜੀ,
ਫਰੈਸ਼ ਪੁਦੀਨੇ ਦਾ ਡਰਿੰਕ ਬਣਾਇਆ ਹੋਇਆ।
ਅੱਛਾ ਜੀ, ਇਹ ਕਿੰਨਾ ਦਿਨ ਰਹੂਗਾ?
ਹਾਂਜੀ। ਇਹ ਇਹਦੇ 2 ਮਹੀਨੇ ਤਾਂ ਆਰਾਮ ਨਾਲ।
2 ਮਹੀਨੇ ਕੱਢ ਜਾਂਦਾ।
ਹਾਂਜੀ, ਇਹ 'ਚ ਕੋਈ ਪ੍ਰੈਜ਼ਰਵੇਟਿਵ ਨਹੀਂ ਪਾਇਆ, ਨੈਚੁਰਲ ਪ੍ਰੀਜ਼ਰਵੇਟਿਵ ਲੈਮਨ ਜੂਸ ਪਾਇਆ ਹੋਇਆ। ਇਹ ਜਲ ਜੀਰੇ ਦਾ ਮਿਕਸ ਬਣਾਇਆ ਹੋਇਆ।
ਬਿਲਕੁਲ। ਅੱਛਾ ਜੀ, ਇਹ ਵਾਲਾ ਠੀਕ ਹੈ,
ਲੈਮਨੇਡ ਮਿਕਸ ਬਣਾਇਆ ਸੀਗਾ, ਉਹ ਕੱਲ ਸੇਲ ਹੋ ਗਿਆ ਸਾਡਾ ਕਾਫੀ।
ਠੀਕ ਹੈ ਜੀ, ਠੀਕ ਹੈ ਜੀ, ਵਾਹ, ਤੋ ਬਹੁਤ ਵਧੀਆ ਜੀ, ਚੰਗੀ ਗੱਲ ਆ। ਤੇ ਸਬਜ਼ੀ ਮਸਾਲਾ ਜਾਂ ਟੀ ਮਸਾਲਾ ਤੇ ਹੋਰ ਵੀ ਕਈ ਕੁਝ ਤੁਸੀਂ ਤਿਆਰ
ਹਾਂਜੀ
ਪਰੌਂਠਾ
ਹਾਂਜੀ, ਪਰਾਠਾ ਮਿਕਸ
ਕੀਤਾ,
ਮਸਾਲਾ ਸਰ,
ਵਗੈਰਾ, ਹਾਂਜੀ।
ਪਰੌਠੇ ਦੇ ਲਈ ਵੀ ਤਿਆਰ ਕੀਤੇ ਆ ਮਸਾਲੇ, ਠੀਕ ਆ।
ਪਰੌਂਠਾ ਮਸਾਲਾ। ਕੋਈ ਉਹ ਵੱਧ ਐਫਰਟ ਕਰਨ ਦੀ ਲੋੜ ਨਹੀਂ, ਸਿਰਫ ਇਹ ਪਾਓ, ਇਹ 10 ਤੋਂ 12 ਪਰੌਂਠੇ ਬਣਦੇ ਆ।
ਇੱਕ ਦੇ ਨਾਲ ਬਣ ਜਾਂਦੇ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਜਿਵੇਂ ਜਿਨ੍ਹਾਂ ਨੂੰ ਅਚਾਰ ਪਾਉਣ 'ਚ ਪ੍ਰੋਬਲਮ ਆ ਹਨਾ, ਤੇ ਉਹਨਾਂ ਲਈ ਇਹ ਮਸਾਲਾ 1 kg।
ਹਾਂਜੀ ਹਾਂ, ਅੱਛਾ ਜੀ, ਠੀਕ ਆ, ਠੀਕ ਆ। ਸੋ ਕਾਫੀ ਤਰ੍ਹਾਂ ਦੇ ਅਚਾਰ, ਚਟਣੀਆਂ, ਮੁਰੱਬੇ ਜਾਂ ਇਹ ਸਾਰਾ ਕੁਝ ਤੁਸੀਂ ਤਿਆਰ ਕੀਤਾ ਆ। ਸੋ ਬੜੀ ਖੁਸ਼ੀ ਹੋਈ ਮਿਲ ਕੇ। ਸੋ ਬੜਾ ਵਧੀਆ ਨਾਮ, ਬੜਾ ਵਧੀਆ ਰੱਖਿਆ ਤੁਸੀਂ, ਇਬਾਦਤ ਹੋਮਮੇਡ ਜਿਹੜਾ ਹੈ ਨਾ ਅਚਾਰ ਆ, ਬਹੁਤ ਸੋਹਣਾ ਜੀ, ਬੜਾ ਵਧੀਆ ਲੱਗਾ। Thank you ਜੀ, thank you. ਕਿਹੜੀ ਜਗ੍ਹਾ ਤੋਂ ਆਏ ਜੀ ਤੁਸੀਂ?
ਅਸੀਂ ਪਿੰਡ ਮਹਿਲੀ, ਬਲਾਕ ਮਾਲਪੁਰ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ।
ਠੀਕ ਹੈ ਜੀ, ਮੈਲੀ ਨਗਰ ਬੜਾ ਮਸ਼ਹੂਰ ਨਗਰ ਆ, ਤੋਂ ਉੱਥੋਂ ਆਏ ਆ ਜੀ, ਹੁਸ਼ਿਆਰਪੁਰ ਤੋਂ। ਦੁਆਬੇ ਦੇ ਵਿੱਚ ਸੈਲਫ ਹੈਲਪ ਗਰੁੱਪ ਦਾ ਜਿਹੜਾ ਜ਼ਿਆਦਾ ਟ੍ਰੈਂਡ ਆ ਉਹ ਸਾਡੇ ਹੁਸ਼ਿਆਰਪੁਰ 'ਚ ਜ਼ਿਆਦਾ ਆ, ਕਿਉਂਕਿ ਜ਼ਿਆਦਾ ਸਾਡੇ ਜਲੰਧਰ ਸਾਈਡ ਜਾਂ ਤੁਸੀਂ ਕਪੂਰਥਲਾ ਸਾਈਡ ਇੱਧਰ ਬਹੁਤ ਘੱਟ ਦੇਖਦੇ ਆ, ਤੇ ਹੁਸ਼ਿਆਰਪੁਰੀਆਂ ਨੇ ਇਹ ਕੰਮ ਜਿਹੜੇ ਆ ਉਹ ਸਾਂਭੇ ਹੋਏ ਆ। ਤੁਸੀਂ ਕਦੋਂ ਤੋਂ ਜੀ ਸੈਲਫ ਹੈਲਪ ਗਰੁੱਪ ਬਣਾਇਆ?
ਅਸੀਂ 2005 ਤੋਂ ਸਟਾਰਟਿੰਗ ਕੀਤੀ ਹੈ ਜੀ ਅਤੇ ਉਦੋਂ ਸੈਲਫ ਹੈਲਪ ਗਰੁੱਪ ਤਿਆਰ ਕੀਤਾ, ਟ੍ਰੇਨਿੰਗ ਲਈ ਹੈ KVK Bahowal ਤੋਂ ਫੂਡ ਪ੍ਰੋਸੈਸਿੰਗ ਦੀ। ਉਸ ਤੋਂ ਬਾਅਦ ਫਿਰ ਕੰਮ ਸਟਾਰਟ ਕੀਤਾ, 2005 ਤੋਂ ਸਟਾਰਟ ਕੀਤਾ ਹੈ ਸੈਲਫ ਹੈਲਪ ਗਰੁੱਪ। ਪਹਿਲਾਂ ਸਾਨੂੰ ਟ੍ਰੇਨਿੰਗ ਦਿੰਦੇ ਆ।
20 ਸਾਲ ਹੋ ਗਏ ਆ
ਹਾਂਜੀ, 20 ਸਾਲ ਹੋ ਗਏ ਆ ਜੀ। ਘਰੇਲੂ ਲੈਵਲ ਦੀ ਪਹਿਲਾਂ ਟ੍ਰੇਨਿੰਗ ਲਈ ਹੈ, ਜਿਹਦੇ ਵਿੱਚ ਸਿਰਫ ਇੱਕ ਸ਼ੌਂਕ ਰੱਖਦੇ ਸੀ ਕੁਛ ਸਵਾਦ ਬਣਾਇਆ ਜਾਵੇ।
ਜੀ।
ਅਚਾਰ, ਚਟਨੀ, ਮੁਰੱਬਾ, ਬਿਲਕੁਲ ਇੱਕ ਇੱਕ ਦੋ ਦੋ ਆਈਟਮਾਂ ਅਸੀਂ ਮਾਮੂਲੀ ਚੀਜ਼ ਤਿਆਰ ਕਰਨੀ ਸ਼ੁਰੂ ਕੀਤੀ ਆ। ਕਰਨ ਤੋਂ ਬਾਅਦ ਫਿਰ ਅਸੀਂ ਗੁਆਂਢੀਆਂ ਨੂੰ ਟੇਸਟ ਕਰਵਾਏ ਜਾਂ ਆਪਣੇ ਜਿਹੜਾ ਘਰ ਪਰਿਵਾਰ 'ਚ ਆਉਂਦਾ ਸੀ ਉਹਨੂੰ ਦੇਖਿਆ ਤਾਂ ਉਹਨਾਂ ਨੇ ਸਾਨੂੰ ਬਹੁਤ ਹੁੰਗਾਰਾ ਦਿੱਤਾ ਅਤੇ ਔਡਰ ਨੂੰ ਆਉਣ ਲੱਗ ਗਏ।
ਆਰਡਰ ਆਉਣ ਲੱਗ ਗਿਆ।
ਹਾਂਜੀ, ਔਡਰ ਆਉਣ ਲੱਗ ਗਏ ਤਾਂ ਫਿਰ ਮਨ 'ਚ ਵਿਚਾਰ ਆਇਆ ਵੀ ਇਹ ਸ਼ੌਂਕ ਦੀ ਬਜਾਏ ਇਹਨੂੰ ਬਿਜ਼ਨਸ ਕਿਉਂ ਨਾ ਬਣਾ ਲਿਆ ਜਾਵੇ। ਫਿਰ ਇਹ ਨਾ ਗੱਲ ਮੈਂ ਆਪਣੇ KVK ਦੇ ਮੈਡਮ ਡਾਇਰੈਕਟਰ ਉਹਨਾਂ ਨਾਲ ਕੀਤੀ। ਮੈਡਮ ਕਹਿੰਦੇ ਵੀ ਇਸ ਲਈ ਤੁਹਾਨੂੰ ਉਚੇਰੀ ਮਤਲਬ ਹੋਰ ਸਿੱਖਣ ਦੀ ਜ਼ਰੂਰਤ ਹੈ। ਇਹ ਜਿਹੜਾ ਟ੍ਰੇਨਿੰਗ ਕੋਰਸ ਸਿਰਫ ਉਹ 5 ਦਿਨ ਦਾ ਸੀ ਅਤੇ ਉਹਦੇ ਨਾਲ ਗੱਲ ਨਹੀਂ ਬਣਨੀ। ਅਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ PAU Ludhiana ਵਿੱਚ ਭੇਜਿਆ, ਫੂਡ ਸਾਇੰਸ ਅਤੇ ਟੈਕਨੋਲੋਜੀ ਡਿਪਾਰਟਮੈਂਟ ਵਿੱਚ। ਅਸੀਂ ਗਰੁੱਪ ਆਏ, ਆ ਕੇ ਇਸ ਦੀ ਟ੍ਰੇਨਿੰਗ ਲਈ ਡਿਪਲੋਮਾ ਕੀਤਾ। ਸਿੱਖਣ ਤੋਂ ਬਾਅਦ ਫਿਰ ਉਹਦੇ ਵਿੱਚ ਮਾਰਕੀਟਿੰਗ ਦਾ ਪਤਾ ਲੱਗਾ, ਪੈਕਿੰਗ ਦਾ ਪਤਾ ਲੱਗਾ, ਬਣਾਉਣ ਦੀਆਂ ਬਹੁਤ ਆਈਟਮਾਂ ਸਿੱਖੀਆਂ। ਸਿੱਖਣ ਤੋਂ ਬਾਅਦ ਫਿਰ ਅਸੀਂ ਰੈਗੂਲਰੀ ਮਤਲਬ ਅਸੀਂ ਆਪਣੇ ਸਟਾਲ ਵੀ ਲਾਉਂਦੇ ਹਾਂ, ਕੰਮ ਵੀ ਕਰਦੇ, ਵੱਧਦਾ ਹੀ ਜਾਂਦਾ ਅੱਗੇ ਤੋਂ।
ਜੋ ਵੀ ਬਣਾ ਰਹੇ ਆ, ਚਾਹੇ ਅਚਾਰ ਆ, ਚਟਣੀ ਆ, ਤੁਸੀਂ ਬਹੁਤ ਤਰ੍ਹਾਂ ਦਾ ਅਚਾਰ ਬਣਾਉਂਦੇ ਹੋਵੋਗੇ।
ਜੀ ਜੀ।
ਇਹ ਜਿਹੜਾ ਰਾਅ ਪ੍ਰੋਡਕਟ ਆ, ਜਿੱਦਾਂ ਨਿੰਬੂ ਨੇ ਜਾਂ ਅੰਬ ਆ, ਉਹ ਫਿਰ ਤੁਹਾਡੇ ਆਪਣੇ ਏਰੀਏ ਦਾ ਆ ਸਾਰਾ ਕੁਝ ਜਾਂ ਮਾਰਕੀਟ ਤੋਂ ਚੱਕਦੇ ਹੋ ਤੁਸੀਂ?
ਹਾਂਜੀ, ਬਿਲਕੁਲ ਜੀ। ਇਹ ਚੀਜ਼ ਜਿਹੜੀ ਤੁਸੀਂ ਰਾਅ ਮਟੀਰੀਅਲ ਦੀ ਕੀਤੀ ਹੈ, ਇਹੀ ਸਾਡੇ ਏਰੀਏ ਲਈ ਸਭ ਤੋਂ ਵਰਦਾਨ ਸਾਬਤ ਹੈ ਜੀ। ਜਿਹੜੇ ਸਾਡੇ ਆਪਣੇ ਕਹਿ ਸਕਦੇ ਅਸੀਂ ਮੈਲੀ ਨੂੰ ਬਿਲੋਂਗ ਕਰਦੇ ਹਾਂ, ਸਾਡਾ ਪੂਰਾ ਜੰਗਲ ਕੰਢੀ ਏਰੀਏ 'ਚ ਆਮਲਾ ਹੋ ਗਿਆ, ਇਹਦੇ 'ਚ ਕਰੇਲਾ ਹੋ ਗਿਆ, ਹਰੜਾਂ ਹੋ ਗਈਆਂ, ਬਹੇੜੇ ਹੋ ਗਏ ਜਾਂ ਨਿੰਬੂ, ਗਲਗਲ, ਇਸ ਚੀਜ਼ ਦੀ ਬਹੁਤ ਵਾਧੂ ਭਰਮਾਰ ਹੈ।
ਹਾਂ ਹਾਂ,
ਸਾਨੂੰ ਆਸਾਨੀ ਨਾਲ ਕੁਛ ਆਪਣੇ ਜੰਗਲ ਤੋਂ, ਕੁਛ ਫਾਰਮਰ ਦੇ ਹੋਰ ਲੋਕਾਂ ਦੇ ਕਿਸਾਨਾਂ ਕੋਲੋਂ ਅਤੇ ਕੁਛ ਅਸੀਂ ਹਰ ਸਾਈਡ ਤੋਂ ਅਸੀਂ ਪ੍ਰੋਵਾਈਡ ਹੋ ਜਾਂਦਾ।
ਯਾਨੀ ਲੈਨੇ ਆਪਣੇ ਏਰੀਏ ਤੋਂ ਹੀ ਆ ਅੰਬ, ਨਿੰਬੂ, ਜੋ ਵੀ ਤਿਆਰ ਕਰਨਾ ਕੰਢੀ ਦੇ ਏਰੀਏ ਤੋਂ ਹੀ।
ਆਪਣੇ ਏਰੀਏ ਦਾ, ਕੰਢੀ ਦਾ ਸਾਰਾ ਹੀ ਆਪਣਾ ਹੈ ਜੀ, ਕੰਢੀ ਦਾ ਜੀ, ਕੰਢੀ ਏਰੀਆ, ਕੰਢੀ ਆਪਣਾ ਜੀ।
ਆਹ ਚੀਜ਼ ਬਹੁਤ ਜ਼ਰੂਰੀ ਆ। ਮੈਂ ਇਸ ਲਈ ਦੱਸ ਰਿਹਾ, ਇਹਨਾਂ ਨੂੰ ਮਿਲਾ ਰਿਹਾ ਸੀਗਾ, ਕਿਉਂਕਿ ਇਹਨਾਂ ਦਾ ਜਿਹੜਾ ਏਰੀਆ ਆ ਨਾ, ਮੈਂ ਦੱਸ ਦਵਾਂ, ਇਹ ਪਿੰਡ ਹੀ ਸਾਰਾ ਜੰਗਲ 'ਚ ਆ। ਠੀਕ ਹੈ ਜੀ, ਬਿਲਕੁਲ ਜੰਗਲ ਦਾ ਇਲਾਕਾ ਆ ਤੇ ਬਹੁਤ ਵੱਡੀ ਇਹਨਾਂ ਦੀ ਜ਼ਮੀਨ ਆ ਉਸ ਪਿੰਡ ਦੀ। ਤੇ ਉਸ ਪਿੰਡ ਦੇ ਵਿੱਚ ਤੁਸੀਂ ਜਾਓਗੇ ਕਦੇ ਤਾਂ ਤੁਸੀਂ ਦੇਖੋਗੇ ਕਿ ਕੁਦਰਤ ਨੇ ਆਪਣੇ ਆਪ ਹੀ ਬਹੁਤ ਸਾਰੇ ਦਰਖਤ ਉਗਾਏ ਆ, ਬਹੁਤ ਸਾਰੀਆਂ ਜੜੀਆਂ ਬੂਟੀਆਂ, ਇਹੋ ਜਿਹੀਆਂ ਚੀਜ਼ਾਂ ਉਗਾਈਆਂ ਆ। ਤੋ ਇਹ ਸੈਲਫ ਹੈਲਪ ਗਰੁੱਪ ਥੋੜਾ ਮਤਲਬ ਬਾਕੀਆਂ ਨਾਲੋਂ ਮੈਨੂੰ ਹਟ ਕੇ ਲੱਗਦਾ, ਮੈਂ ਤਾਂ ਹੀ ਮੈਲੀ ਵਾਲਿਆਂ ਕੋ ਆਇਆ ਸਪੈਸ਼ਲੀ। ਹਾਂਜੀ ਹਾਂਜੀ, ਨਹੀਂ ਜੀ, ਬਹੁਤ ਵਧੀਆ। ਇੱਕ ਝਲਕ ਜੀ ਦਿਖਾਲ ਦਿਓ ਵੀ ਕੀ ਕੀ ਹੈ ਆਪਣੇ ਕੋਲ, ਜਿਵੇਂ ਹੁਣ ਆ ਅੰਬ ਦੀ ਚਟਣੀ ਹੈ।
ਸਾਡੇ ਕੋਲ ਦੇਖੋ ਜੀ, ਜਿਹੜਾ ਅਸੀਂ ਆਹ ਲਸਣ ਦਿਖਾ ਰਹੇ ਹਾਂ, ਇਹ ਆਪਣੇ ਖੇਤ ਦਾ ਆ, ਆਪਣੇ ਖੇਤਾਂ ਦੇ ਵਿੱਚ ਬੀਜਦੇ ਆ, ਆਰਗੈਨਿਕ ਹੈ।
ਹਾਂ। ਅੱਛਾ।
ਇਹਦੇ 'ਚ ਦੇਸੀ ਢੇਰ ਪਾ ਕੇ, ਰੂੜੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਪਾ ਕੇ ਤੋਂ ਬੀਜਦੇ ਆ, ਉਗਾਉਂਦੇ ਆ ਅਤੇ ਅਸੀਂ ਸਟੋਕ ਕਰਦੇ ਹਾਂ।
ਹੂੰ ਹੂੰ। ਹਾਂ। ਹੂੰ।
ਜਿਹੜਾ ਵਾਧੂ ਦਾ ਸਟੋਕ ਹੁੰਦਾ ਆ, ਅਸੀਂ ਹੋਰ ਜਿਹੜੇ ਫਾਰਮਰ ਆਪਣੇ ਗਰੁੱਪ ਮੈਂਬਰ ਹੈ, ਸਾਡੀ FPO ਵੀ ਹੈਗੀ ਹੈ, ਉਹਨਾਂ ਦੇ ਫਾਰਮਰ ਹੈ, ਉਹਨਾਂ ਤੋਂ ਅਸੀਂ ਖਰੀਦਦੇ ਹਾਂ।
ਹਾਂ। ਹਾਂ।
ਜਿਹੜੇ ਘਰ ਬੀਜਦੇ ਆ ਅਤੇ ਉਹ ਲੈ ਕੇ ਤਾਂ ਫਿਰ ਅਸੀਂ ਅਚਾਰ ਬਣਾਉਂਦੇ ਹਾਂ।
ਹਾਂ।
ਇਹਦੇ ਨਾਲ ਨਾਲ ਫਿਰ ਸਾਡੇ ਕੋਲ ਅਦਰਕ ਦਾ ਆ ਜਾਂਦਾ ਹੈ ਜੀ।
ਹਾਂ।
ਫਿਰ ਸਾਡੇ ਕੋਲ ਕੱਚੀ ਹਲਦੀ ਆਪਣੇ ਘਰ ਦੀ, ਕੱਚੀ ਹਲਦੀ ਤੋਂ ਅਸੀਂ ਹਲਦੀ ਪਾਊਡਰ ਵੀ ਤਿਆਰ ਕਰਦੇ ਹਾਂ, ਅਚਾਰਾਂ ਵਿੱਚ ਵੀ ਵਰਤਦੇ ਹਾਂ ਅਤੇ ਉਸ ਤੋਂ ਇਲਾਵਾ ਅਸੀਂ ਇਹਦਾ ਅਚਾਰ ਬਣਾ ਕੇ ਵੀ ਲੋਕਾਂ ਨੂੰ ਫਾਇਦੇਮੰਦ ਚੀਜ਼ਾਂ, ਪਿਓਰ ਸਰ੍ਹੋਂ ਦੇ ਆਪਣੇ ਘਰ ਦੀ ਘਾਣੀ ਦੇ ਸਰ੍ਹੋਂ ਦੇ ਤੇਲ 'ਚ।
ਕੱਚੀ ਹਲਦੀ ਆ। ਹਾਂ। ਹਾਂ। ਹੂੰ। ਬਹੁਤ ਸਹੀ ਹੈ।
ਦੇਸੀ ਅੰਬ ਪੁਰਾਣੇ ਹੁਸ਼ਿਆਰਪੁਰ ਦੇ ਹੁੰਦੇ ਸੀਗੇ, ਉਹ ਦੇਸੀ ਅੰਬ ਦਾ ਅਚਾਰ ਹੈ ਬਿਨਾਂ ਗਿਟਕ ਤੋਂ ਸਰ੍ਹੋਂ ਦੇ ਤੇਲ 'ਚ ਉਹ ਤਿਆਰ ਕੀਤਾ।
ਦੇਸੀ ਅੰਬ। ਹਾਂ। ਹਾਂ।
ਠੀਕ ਹੈ ਜੀ। ਇਹ ਕੁਆਲਿਟੀ ਕਿਸੇ ਕੋਲ ਵੀ, ਮੈਂ ਇਸ ਗੱਲ ਦਾ ਮਾਣ ਵੀ ਰੱਖਦੀ ਹਾਂ, ਸਾਡੇ PAU ਦੇ ਵਿੱਚ ਲਗਭਗ ਕਮ ਸੇ ਕਮ 500-700 ਸਟਾਲ ਹੋਣਾ ਹੈ, ਇਸ ਚੀਜ਼ ਦਾ ਮੈਨੂੰ ਲੱਗਦਾ ਹੈ, ਜਿਹਦੇ 'ਚ ਕਿਸੇ ਕੋਲ ਵੀ ਇਹ ਬਿਨਾਂ ਮਤਲਬ ਗਿੱਟਕ ਵਾਲਾ ਅਚਾਰ ਕਿਸੇ ਕੋਲ ਨਹੀਂ ਹੈ।
ਵਾਹ ਜੀ।
ਇਹ ਚੀਜ਼ਾਂ ਮਤਲਬ ਇੱਕ ਸਵਾਦ ਦੇ ਸਵਾਦ ਹੈ ਜੀ।
ਨਹੀਂ, ਇਹ ਅੰਬ ਦੇ ਵਿੱਚ ਗਿਟਕ ਹੀ ਹੁੰਦੀ ਨਹੀਂ ਜਾਂ ਤੁਸੀਂ ਵੈਸੇ ਕੱਢਦੇ ਆ ਆਪਾਂ?
ਨਹੀਂ, ਅਸੀਂ ਕੱਢਦੇ ਹਾਂ ਜੀ, ਕੱਢ ਕੇ ਅਸੀਂ ਅਚਾਰ ਤਿਆਰ ਕਰਦੇ ਹਾਂ ਜੀ।
ਹਾਂ, ਇਹ ਨਾਲ ਹਾਂ, ਇਹ ਦੱਸ ਦਿਓ ਵੀ ਸੀਡਲੈਸ ਨਹੀਂ, ਸੀਡਲੈਸ ਨਹੀਂ, ਕਿਉਂਕਿ ਆਪਣੇ ਤਾਂ ਦੇਸੀ ਨੇ ਨਾ ਉੱਗੇ ਹੋਏ ਉੱਥੇ।
ਹਾਂਜੀ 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 ਹਾਂਜੀ, ਦੇਸੀ ਆ, ਹਾਂਜੀ ਦੇਸੀ।
ਹਾਂ, ਉਹ ਤਾਂ ਦੇਸੀ ਆ।
ਉਸ ਤੋਂ ਬਾਅਦ ਜੀ ਨਿੰਬੂ ਆਉਂਦਾ ਜੀ, ਨਿੰਬੂ ਆਪਣੀ, ਹਾਂਜੀ, 50 ਰੁਪਏ ਦਾ ਜੀ।
ਨਿੰਬੂ
ਜਿਹੜਾ ਇਹ ਨਿੰਬੂ ਹੈ ਜੀ, ਇਹ ਵੀ ਦੇਸੀ ਤਰੀਕੇ ਦੇ ਨਾਲ ਭਰ ਕੇ ਧੁੱਪ ਦੇ ਵਿੱਚ ਪਹਿਲਾਂ ਮਸਾਲਿਆਂ ਨਾਲ ਭਰਦੇ ਹਾਂ, ਫਿਰ ਧੁੱਪ 'ਚ ਰੱਖਦੇ ਹਾਂ।
ਜੀ। ਹਾਂ।
ਮਸਾਲੇ 3 ਮਹੀਨੇ ਲੱਗ ਜਾਂਦਾ ਹੈ ਇਹਨੂੰ ਬਣਨੇ ਨੂੰ ਕਮ ਸੇ ਕਮ। ਇਸ ਲਈ ਜਿਹੜਾ ਅਚਾਰ ਹੈ, ਅਚਾਰ ਨਹੀਂ ਮੁਰੱਬਾ, ਇਹਦੇ ਫਾਇਦੇ ਕਿੰਨੇ ਆ, ਬਹੁਤ ਵਧੀਆ ਜੀ। ਫੇਰ ਆ ਗਿਆ ਢੇਊ, ਇਹ ਵੀ ਆਪਣੇ ਬੂਟੇ ਲੱਗੇ ਆ ਜੀ, ਖੇਤਾਂ ਦੇ ਵਿੱਚ ਲੱਗੇ ਆ ਜਾਂ ਆਂਢੀਆਂ ਗੁਆਂਢੀਆਂ ਜਾਂ ਗਰੁੱਪ ਮੈਂਬਰਾਂ ਦੇ ਆ, ਉਹਨਾਂ ਤੋਂ ਅਸੀਂ ਬਕਾਇਦਾ ਤੜਵਾਉਂਦੇ ਆ, ਖਰੀਦਦੇ ਆ, ਆਉਂਦਾ ਹੈ ਜੀ।
ਹੂੰ ਹੂੰ। ਹਾਂ, ਜਿਹੜੇ ਢੇਊਂ ਦਾ ਅਚਾਰ ਮੈਨੂੰ ਪੁੱਛਦੇ ਸੀ ਕਿੱਥੋਂ ਮਿਲਣਾ ਆ, ਮੈਂ ਬੰਦਿਆਂ ਤੁਹਾਨੂੰ ਟਕਰਾਤੇ ਆ ਭਾਈ, ਢੇਊਂ ਦਾ ਅਚਾਰ ਮੰਗਵਾ ਸਕਦੇ
ਠੀਕ ਹੈ ਜੀ, ਸਾਡੇ ਜਿੰਨਾ ਚਾਹੀਦਾ ਆ ਉਨਾ ਹਰ ਅਵੇਲੇਬਲ ਹੁੰਦਾ। ਇਹ ਅਸੀਂ ਕੀ ਕੀਤਾ ਜੀ, ਸਾਨੂੰ ਮਾਰਕੀਟ 'ਚ ਉੱਤਰ ਕੇ ਪਤਾ ਲੱਗਾ ਵੀ ਅਲੱਗ ਅਲੱਗ ਤਾਂ ਅਸੀਂ ਬਣਾਉਣੇ ਬਣਾਉਣੇ ਆ, ਵੀ ਲੋਕਾਂ ਦਾ ਇਹ ਹੁੰਦਾ ਵੀ ਸਾਰੇ ਇੰਨੇ ਕਿੱਥੇ ਖਰੀਦਾਂਗੇ, ਇੰਨਾ ਵੀ ਨਹੀਂ, ਚਲੋ ਇੱਕ ਅਸੀਂ ਸਾਰੇ ਅਚਾਰਾਂ ਨੂੰ ਇੱਕ ਮਿਕਸ ਦੇ ਵਿੱਚ ਤਿਆਰ ਕਰਤਾ, ਇੱਕ ਮਿਕਸ ਹੋ ਗਿਆ, ਸਾਰੇ ਫਲੇਵਰ ਇਹਦੇ 'ਚ ਆ ਗਏ।
ਆ ਜੀ। ਵਾਹ। ਅੱਛਾ, ਇੱਕ ਦੱਸਿਓ, ਢੇਊਂ ਦਾ ਹੈਗਾ, ਦੂਸਰੇ ਦਾ ਹੈਗਾ ਆ ਲਸੂੜੇ ਦਾ?
ਹਾਂਜੀ ਹਾਂਜੀ, ਇਹਦਾ ਜੀ ਡੇਲਾ ਆ, ਇੱਕ ਮਿੰਟ,
ਆ ਲੋ ਯਾਰ, ਆ ਡੇਲਾ, ਇਹ ਡੇਲੇ ਦਾ ਅਚਾਰ ਆ, ਡੇਲਿਆਂ ਦਾ ਬਹੁਤ ਸੋਹਣਾ ਹੁੰਦਾ ਇਹ।
ਇਹ ਲਸੂੜਾ ਹੈ ਜੀ, ਇਹ ਲਸੂੜਾ ਅਚਾਰ ਹੈ, ਇਹ ਸਾਡੇ ਏਰੀਆ ਦੀ ਬਹੁਤ ਖਾਸ ਚੀਜ਼ ਆ, ਹੱਥੋਂ ਹੱਥੀ ਵਿਕਦੀ ਹੈ ਜੀ, ਹੱਥੋਂ ਹੱਥੀ ਸਟਾਕ ਕਦੇ ਹੁਣ ਵੀ ਆ ਮੈਂ ਮਸੀ ਲੱਭਿਆ ਵਿੱਚੋਂ ਡੱਬਾ ਵੀ ਕਿੱਥੋਂ ਹੈਗਾ।
ਤੇ ਆ ਚੱਕੋ, ਮੈਂ ਤਾਂ ਹੀ ਪੁੱਛਿਆ।
ਠੀਕ ਹੈ ਜੀ। ਇਸ ਤੋਂ ਇਲਾਵਾ ਆ ਦੇਖੋ, ਅਸੀਂ ਗੁਲਕੰਦ ਤਿਆਰ ਕਰਦੇ ਹਾਂ ਦੇਸੀ।
ਹਾਂ।
ਇਹ ਖਾਸ ਚੀਜ਼ ਸਾਡੇ ਇਸ ਚੀਜ਼ ਦੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਇਹ ਸਾਡਾ ਸ਼ਰਬਤ ਹੈ ਜੀ, ਇਹ ਪਾਰਲੀਮੈਂਟ 'ਚ ਸਰਵ ਹੋਇਆ ਸੀ ਤੇ ਹਾਂਜੀ 555 ਬੋਤਲਾਂ, ਤੇ ਇਹ ਯੂਨੀਵਰਸਿਟੀ ਨੇ ਸਾਨੂੰ ਸਾਰੇ ਟੈਸਟਾਂ 'ਚੋਂ ਕੱਢ ਕੇ ਆਹ ਲੋਗੋ ਸਾਨੂੰ ਮਿਲਿਆ। ਉਸ ਤੋਂ ਬਾਅਦ ਯੂਨੀਵਰਸਿਟੀ ਨੇ ਲੋਗੋ ਦਿੱਤਾ ਹੈ ਜੀ।
ਵਾਹ,
ਤੇ ਇਹ ਚੀਜ਼ ਸਾਡੀ ਬਹੁਤ ਸਪੈਸ਼ਲ ਹੈ। ਇਸ ਕਰਕੇ ਪਤਾ ਨਹੀਂ ਤਾਜ਼ੇ ਫੁੱਲਾਂ ਨੂੰ, ਜਿਹੜੇ ਲਾਲ ਫੁੱਲ ਗੁਲਾਬ ਦੇ ਹੁੰਦੇ ਆ ਨਾ, ਤੇ ਦੇਸੀ ਗੁਲਾਬ, ਉਹਦੇ ਤਾਜ਼ੇ ਫੁੱਲਾਂ ਤੋਂ ਅਸੀਂ ਆਪ ਤਿਆਰ ਕਰਦੇ ਹਾਂ।
ਬਹੁਤ ਵਧੀਆ ਜੀ।
ਜਿੰਨੀ ਡਿਮਾਂਡ ਹੁੰਦੀ ਹੈ ਉਹਨਾਂ ਕਰਦੇ ਹਾਂ ਅਸੀਂ, ਹਰ ਇੱਕ ਜੂਸ ਦਾ ਹੀ ਹੈ, ਲੇਕਿਨ ਇਹ ਸਾਡੇ ਲਈ ਬਹੁਤ ਖਾਸ ਚੀਜ਼ ਹੈ। ਸਾਡਾ ਪਾਰਲੀਮੈਂਟ 'ਚ ਗਿਆ, ਸਾਡੀ ਸਿਫਤ ਹੋਈ, ਕਿਤਾਬਾਂ 'ਚ ਲਿਖਿਆ ਗਿਆ, ਪੇਪਰਾਂ 'ਚ ਗਿਆ, ਬਹੁਤ।
ਜੀ। ਇੱਕ ਆਪਣਾ ਨਾ ਕੰਟੈਕਟ ਨੰਬਰ ਦਿਓ ਪਹਿਲਾਂ ਜੀ। ਆਹ ਲਓ ਜੀ, ਇਹਨਾਂ ਦਾ ਨੰਬਰ ਆ ਗਿਆ ਵਿੱਚ, ਤੇ ਨੰਬਰ ਤੁਸੀਂ ਪੜ੍ਹ ਲਓ ਇਹਨਾਂ ਦਾ 9478576731।
76 731 ਜੀ, ਹਾਂਜੀ
ਸੋ ਜਿਨ੍ਹਾਂ ਨੂੰ ਲੋੜ ਹੋਵੇ ਉਹਨਾਂ ਨਾਲ ਸੰਪਰਕ ਕਰ ਸਕਦੇ ਆ।
ਸਕਦੇ ਆ।
ਇੱਕ ਤੋਂ ਇੱਕ ਵੱਧ ਕੇ ਚੀਜ਼ ਆ ਯਾਰ। ਮੈਂ ਚਾਹੇ
ਬਾਕੀ ਇਸ ਤੋਂ ਇਲਾਵਾ ਮੱਕੀ ਅਸੀਂ ਘਰ ਬੀਜਦੇ ਹਾਂ ਜੀ, ਮੱਕੀ ਦਾ ਆਟਾ, ਹਾਂਜੀ, ਆਪਣੀ ਦੇਸੀ ਮੱਕੀ ਦਾ ਜੀ।
ਇਹ ਏਰੀਏ ਦੀ ਮੱਕੀ ਦਾ ਵੀ ਸਪੈਸ਼ਲ ਆ ਜੀ।
ਉਸ ਤੋਂ ਬਾਅਦ ਮਸਾਲਿਆਂ ਦਾ ਵੀ ਕੰਮ ਕਰਦੇ, ਦਾਲਾਂ ਦਾ ਵੀ ਕਰੀਦਾ, ਆਮਲਾ ਪਾਊਡਰ ਹੈ ਆਪਣੇ ਏਰੀਏ ਜਿਹੜਾ ਆਮਲਾ ਦੇਸੀ ਹੁੰਦਾ ਉਹ ਤੋਂ ਅਸੀਂ ਪਾਊਡਰ ਵੀ ਤਿਆਰ ਕਰਦੇ ਹਾਂ ਜੀ।
ਬਿਲਕੁਲ ਬਿਲਕੁਲ, ਹਾਂ ਮੈਨੂੰ ਪਤਾ। ਅੱਛਾ ਜੀ,
ਠੀਕ ਹੈ ਜੀ, ਬਹੁਤ ਆਈਟਮਾਂ ਹੈ, ਮਤਲਬ ਕੁਛ ਹੈ ਕੁਛ ਨਹੀਂ, ਕੁਛ ਫੇਲ ਹੋ ਗਈਆਂ ਆ, ਮਤਲਬ ਸਾਰਾ ਕੁਛ ਹੋ ਗਿਆ।
ਹਾਂਜੀ ਹਾਂਜੀ। ਨਹੀਂ thank ਨਹੀਂ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਤੁਹਾਡਾ ਉੱਦਮ ਦੇਖ ਕੇ ਬੜੀ ਖੁਸ਼ੀ ਹੋਈ। ਸ਼ੁਕਰੀਆ ਜੀ, ਮਿਹਰਬਾਨੀ।
ਧੰਨਵਾਦ ਜੀ।
ਸੋ ਦੋਸਤੋ, ਆਪਾਂ ਤੁਹਾਨੂੰ ਦਿਖਾਉਣਾ ਸੀ ਉਹਨਾਂ ਲੋਕਾਂ ਦਾ ਉੱਦਮ ਜਿਹੜੇ ਇੱਕ ਸੈਲਫ ਹੈਲਪ ਗਰੁੱਪ ਤਿਆਰ ਕਰਕੇ ਕੰਮ ਕਰ ਰਹੇ ਨੇ ਘਰਾਂ ਤੋਂ। ਇਹ ਉਹ ਲੋਕ ਨੇ ਜਿਹੜੇ ਖੁਦ ਵੀ ਕਿਸਾਨ ਨੇ ਜਾਂ ਫਿਰ ਇਹ ਕਿਸਾਨਾਂ ਤੋਂ ਚੀਜ਼ਾਂ ਲੈ ਕੇ ਖੇਤਾਂ ਤੋਂ, ਜਿਵੇਂ ਕੋਈ ਵੀ ਰਾਅ ਪ੍ਰੋਡਕਟ, ਅੰਬ ਹੋਏ, ਨਿੰਬੂ ਹੋਏ, ਉਹਨਾਂ ਤੋਂ ਅਚਾਰ, ਚਟਣੀਆਂ, ਮੁਰੱਬੇ ਤਿਆਰ ਕਰਦੇ ਨੇ, ਜੂਸ ਤਿਆਰ ਕਰਦੇ ਨੇ, ਮਸਾਲੇ ਤਿਆਰ ਕਰਦੇ ਨੇ, ਜਾਂ ਫਿਰ ਖੁਦ ਆਪਣੇ ਖੇਤਾਂ 'ਚ ਉਗਾ ਕੇ ਦਾਲਾਂ, ਸਬਜ਼ੀਆਂ, ਹੋਰ ਇਸ ਤਰ੍ਹਾਂ ਮੇਥੀ ਵਗੈਰਾ ਸਭ ਉਹ ਮਸਾਲੇ ਤਿਆਰ ਕਰਕੇ ਤੁਹਾਡੇ ਤੱਕ ਪਹੁੰਚਾਉਂਦੇ ਨੇ। ਸੋ ਯਾਰ ਇਹਨਾਂ ਦਾ ਉੱਦਮ ਆ, ਨਿੱਜੀ ਤੌਰ 'ਤੇ ਮੈਂ ਇਹਨਾਂ ਦੇ ਉੱਦਮ ਨੂੰ ਬਹੁਤ ਪਸੰਦ ਕਰਦਾ। ਇਹ ਪ੍ਰੋਡਕਟ ਲੋਕ ਉਹਨਾਂ ਦੇ ਪਸੰਦ ਕਰਦੇ ਆ, ਤੇ ਬਾਕੀ ਤੁਸੀਂ ਬਲੌਗ 'ਚ ਦੇਖ ਲਿਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜਦੋਂ ਵੀ ਕਿਸਾਨ ਮੇਲਿਆਂ 'ਤੇ ਆਉਂਦੇ ਆ, ਕਿਸੇ ਵੀ ਕਿਸਾਨ ਮੇਲੇ 'ਤੇ ਜਾਈਏ, ਤੇ ਭੈਣੀ ਸਾਹਿਬ ਦੀ ਜਿਹੜੀ ਸਪੈਸ਼ਲ ਹੁੰਦੀਆਂ ਨੇ ਨਾ, ਬਰਫੀ ਹੋਵੇ ਜਾਂ ਮਿਲਕ ਬਦਾਮ, ਇਹ ਹਰੇਕ ਮੇਲੇ 'ਤੇ ਹੁੰਦਾ। ਇਹ ਵੱਖਰੀ ਤਰ੍ਹਾਂ ਦਾ ਖਿੱਚ ਦਾ ਕੇਂਦਰ ਆ, ਕਿਉਂਕਿ ਲੋਕ ਇਹਨਾਂ ਤੋਂ ਬਹੁਤ ਜਿਹੜਾ ਹੈਗਾ ਉਹ ਆਉਂਦੇ ਆ ਤੇ ਇਹਨਾਂ ਤੋਂ ਮਿਲਕ ਬਦਾਮ ਵਗੈਰਾ ਪੀਂਦੇ ਨੇ ਜਾਂ ਹੋਰ ਸ਼ੇਕਸ ਵਗੈਰਾ ਹਨਾ ਤਾਂ ਲੈਂਦੇ ਨੇ। ਸੋ ਇਹ ਵੱਖਰੀ ਤਰ੍ਹਾਂ ਦੇ ਯਾਰ ਇਹ ਸਾਰੇ ਆ ਹਨਾ। ਤੋਂ ਮੇਲੇ 'ਤੇ ਜਦੋਂ ਆਉਂਦੇ ਆ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਤੁਹਾਨੂੰ ਬਹੁਤ ਕੁਝ ਇੱਥੇ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਹੁੰਦਾ ਆ ਕਿ ਆਪਾਂ ਇੱਥੋਂ ਕੁਛ ਨਾ ਕੁਛ ਜ਼ਰੂਰ ਲੈ ਕੇ ਜਾਈਏ। ਠੀਕ ਹੈ ਜੀ। ਸੋ ਬਾਕੀ ਇਹੀ ਕਿਸਾਨ ਮੇਲੇ ਦਾ ਸੰਦੇਸ਼ ਆ, ਤੇ ਉਮੀਦ ਕਰਦੇ ਆ ਕਿ ਤੁਹਾਨੂੰ ਇਸ ਵੀਡੀਓ 'ਚ ਵੀ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਹੋਊਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ PR Punjab ਦੇ ਨਾਲ, ਤੇ ਨਵੀਂ ਵੀਡੀਓ ਦੇ ਨਾਲ ਆਪਾਂ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।